ਮੈਂ ਕਹਿਣੀ ਹੁੰਦੀ ਆ ਵੀ ਤੂੰ ਛੱਡ ਕੇ ਆਇਆ ਕਰ।
ਵੀਰਪਾਲ, ਮੈਂ ਤਾਂ ਉਹਨਾਂ ਦਾ ਮੋਹ ਕਰਦੀ, ਤੂੰ ਤਾਂ ਜਮੀ ਮੇਰੀ ਭਰਜਾਈ ਨੂੰ ਐ ਭੱਜ ਭੱਜ ਪੈਂਦੀ ਸੀ, ਕੋਈ ਐਂ ਬੋਲਦਾ ਹੁੰਦਾਗਾ? ਕੀ ਸੋਚੂਗੀ ਮੇਰੀ ਭਰਜਾਈ?
ਨਾ ਭੱਜ ਭੱਜ ਪੈਂਦੀ ਨੂੰ ਕੀ, ਉਹਦੇ ਮੈਂ ਡਾਂਗ ਮਾਰਤੀ? ਫਿਰ ਕੱਪੜੇ ਹੈ ਹੀ ਨਹੀਂ ਚੱਜ ਦੇ। ਸੱਚੀ ਗੱਲ ਹੀ ਕਹੀ ਆ ਮੈਂ, ਸੱਚ ਬੋਲੇ ਤਾਂ ਭਾਈ ਤੁਹਾਡੇ ਮਿਰਚਾਂ ਲੱਗਦੀਆਂ ਲੱਗੀ ਜਾਣ।
ਤੂੰ ਬਾਅਦ ਚ ਮੈਨੂੰ ਕੁਛ ਮਰਜ਼ੀ ਕਹਿ ਦਿੰਦੀ, ਉਹਦਾ ਕਦਰ ਦੁਖੀ ਕੀਤਾ। ਹਾਂ ਬਈ, ਵਧੀਆ ਠੀਕ ਆ, ਤੁਸੀਂ ਦੱਸੋ? ਹੋਰ ਭਾਬੀ ਵਰਗੇ ਠੀਕ ਆ ਸਾਰੇ? ਅੱਛਾ ਬਈ। ਬਈ ਮੈਂ ਤਾਂ ਐਂ ਕਹਿੰਦੀ ਸੀਗੀ ਵੀ ਛੋਟੀ ਤਾਂ ਆਪਣੀ ਦਵਾਈ ਦੇ ਗਈ, ਤੁਸੀਂ ਕਿੱਦੇ ਆਉਂਗੇ? ਅੱਛਾ ਬਈ, ਆਇਆ ਨਹੀਂ ਜਾਣਾ। ਚੱਲ ਕੋਈ ਨਾ ਬਾਈ, ਜੇ ਨਹੀਂ ਆਇਆ ਜਾਂਦਾ ਤੁਸੀਂ ਨਾ ਫਿਰ ਮੈਨੂੰ ਆ ਕੇ ਮਿਲ ਜਿਓ, ਚੰਗਾ? ਹਾਂ ਬਈ। ਅੱਛਾ। ਨਾ ਕੋਈ ਨਾ, ਜੇ ਮਾਂ ਐਂ ਕਹਿੰਦੀ ਸੀ ਜਾਣਾ ਹੀ ਜਾਣਾ, ਤੂੰ ਕਹਿ ਦੀ ਮਾਂ ਨੂੰ ਜਾਂ ਮੇਰੀ ਫਿਰ ਘਰੇ ਜਾ ਕੇ ਗੱਲ ਕਰਵਾ ਦੀ। ਕੋਈ ਚੱਕਰ ਨਹੀਂ ਜੇ ਨਹੀਂ ਆਇਆ ਜਾਂਦਾ। ਮਾਂ ਤਾਂ ਫਿਰ ਉਹ ਟੈਨਸ਼ਨ ਕਰ ਲੈਂਦੀ ਹੈ ਵੀ ਜਾਇਆ ਨਹੀਂ ਜਾਂਦਾ। ਕੋਈ ਨਾ, ਜਦੋਂ ਮੈਨੂੰ ਨੀ ਕੋਈ ਪ੍ਰੋਬਲਮ ਹੈਗੀ, ਨਾ ਆਇਆ ਜਾਵੇ ਤਾਂ ਨਹੀਂ ਸੀ, ਚੱਲ ਕੋਈ ਨਾ। ਠੀਕ ਆ ਬਈ, ਠੀਕ ਆ ਬਈ, ਚੰਗਾ। ਛੋਟੀ ਛੋਟੀ ਨੇ ਤਾਂ ਗੱਲਾਂ 'ਚ ਮੈਨੂੰ ਹਜ਼ਾਰ ਵਾਰੀ ਸੁਣਾ ਤਾ, ਤੇਰੇ ਭਾਈ ਭਰਜਾਈ ਕਦੋਂ ਆਉਣਗੇ? ਹੁਣ ਤਾਂ ਮੈਂ ਕਹਿ ਤਾ ਸੀਗਾ ਵੀ ਮੇਰੇ ਭਾਈ ਭਰਜਾਈ ਆਉਣਗੇ। ਗਰੀਬੀ ਵੀ ਕੈਸੀ ਚੀਜ਼ ਹੈਗੀ, ਤੇਰੀ ਮਾਂ ਦੀ ਦਵਾਈਆਂ ਨਹੀਂ ਪੂਰੀਆਂ ਹੁੰਦੀਆਂ, ਉਹ ਵੀ ਵਿਚਾਰਾ ਕਿੱਥੋਂ ਆਵੇ? ਫਿਰ ਵੀ ਘੱਟੋ ਘੱਟ 1000-1500 ਤਾਂ ਲੱਗ ਹੀ ਜਾਂਦਾ ਗਾ। ਚੱਲ ਸੁਣਾਉਂਦੀ ਆ ਫਿਰ ਸੁਣਾਈ ਜਾਵੇ, ਹੋਰ ਕੀ ਆ। ਸੁਣ ਲੂੰਗੀ ਜਿੱਥੇ ਅੱਗੇ ਸੁਣਾਈ ਜਾਂਦੀ ਆ, ਹੋਰ ਸੁਣ ਲੂੰਗੀ। ਹੁਣ ਆਪਦੇ ਭਰਾ ਨੂੰ ਤਾਂ ਨਹੀਂ ਤੰਗ ਕਰਿਆ ਜਾਂਦਾ।
ਕੀ ਹੋ ਗਿਆ ਦੀਦੀ, ਐਂ ਕਾਹਤੋਂ ਮੂੰਹ ਕਰਿਆ ਤੂੰ?
ਕੁਛ ਨਹੀਂ ਹੋਇਆ ਜੀ।
ਲੈ, ਕੋਈ ਤਾਂ ਗੱਲ ਹੋਈ ਆ। ਨਾਲੇ ਸੱਚ ਮੈਂ ਤੈਨੂੰ ਐਂ ਪੁੱਛਦੀ ਸੀਗੀ ਵੀ ਤੁਹਾਡੇ ਭਰਾ ਭਰਜਾਈ ਨੇ ਆਉਣਾ ਸੀਗਾ ਦੀਵਾਲੀ ਦੇਣ, ਕਿੱਦੇ ਆਉਣਗੇ ਫਿਰ ਉਹ? ਮੈਂ ਤਾਂ ਐਂ ਕਹਿੰਦੀ ਹਾਂ ਤੁਸੀਂ ਨਾ ਅੱਜ ਹੀ ਬੁਲਾ ਲਓ, ਕੱਲ ਨੂੰ ਤਾਂ ਫਿਰ ਨਾ ਮੈਂ ਜਾਣਾ ਵਾ, ਤੁਹਾਨੂੰ ਪਤਾ ਬੁਢਲਾਡੇ ਜਾ ਕੇ ਆਉਣਾ ਗਾ ਮੇਰੀ ਭੈਣ ਕੋਲੇ। ਤੇ ਮੈਂ ਕਹਿੰਦੀ ਸੀਗੀ ਵੀ ਚੱਲ ਵਧੀਆ, ਮੈਂ ਵੀ ਤੁਹਾਡੇ ਕੋਲ ਰੋਟੀ ਪਾਣੀ 'ਚ ਹੈਲਪ ਕਰ ਦੂੰਗੀ, ਵਧੀਆ ਸੇਵਾ ਕਰ ਦਾਂਗੇ ਉਹਨਾਂ ਦੀ ਆਇਆਂ ਦੀ। ਤੇ ਤੁਸੀਂ ਐਂ ਕਹਿ ਦਿਓ ਵੀ ਅੱਜ ਹੀ ਆ ਜਾਣ, ਦੀਵਾਲੀ ਦੇਣੀ ਦੇਣੀ ਅੱਜ ਦੇ ਜਾਣ।
ਉਹ ਤਾਂ 4 ਦਿਨ ਠਹਿਰ ਕੇ ਆਉਣਗੇ ਵੀਰਪਾਲ, ਮੇਰੀ ਮਾਂ ਵਾਲੀ ਬਿਮਾਰ ਹੈਗੀ।
ਅੱਛਾ, ਲੈ ਫੇਰ ਕੀ ਹੁੰਦਾ, ਉਹਨਾਂ ਨੇ ਕੀ ਰਾਤ ਲਾਉਣੀ ਆ, ਮੁੜ ਜਾਣਗੇ ਆਥਣ ਨੂੰ। ਦੀਵਾਲੀ ਦੇਣੀ ਦੇਣੀ, ਹੁਣ ਦੀਵਾਲੀ ਟੱਪੀ ਤੋਂ ਥੋੜੀ ਉਹਦੇ ਸੋਹਣੇ ਲੱਗਣਗੇ।
ਨਹੀਂ ਵੀਰਪਾਲ, ਫਿਰ ਇੰਨੀ ਵੀ ਕਾਹਲੀ ਕਾਹਦੀ ਹੈਗੀ ਆਪਾਂ ਨੂੰ? ਚੱਲ ਜਦੋਂ ਬਾਈ ਦਾ ਟਾਈਮ ਲੱਗਿਆ ਉਦੋਂ ਆ ਜੂਗਾ। ਫਿਰ ਮੈਂ ਤਾਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਕੋਈ ਨਾ ਬਾਈ, ਤੁਸੀਂ ਸ਼ਾਂਤੀ ਨਾਲ ਆ ਜਾਇਓ, ਐਵੇਂ ਕਾਹਲੀ ਨਾ ਕਰਿਓ, ਮਾਂ ਨੂੰ ਠੀਕ ਹੋ ਜਾਂਦੇ ਫਿਰ ਆ ਜਿਓ।
ਲੈ, ਕਾਹਲੀ ਕਾਹਦੀ ਆ? ਮੈਂ ਕਿਹੜਾ ਕਹਿਣੀ ਆ ਵੀ ਕੋਈ ਕਾਹਲੀ ਆ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਭੈਣੇ 4 ਦਿਨ ਮੈਂ ਲਾ ਕੇ ਆਉਂਗੀ ਆਪਦੀ ਭੈਣ ਕੋਲ, ਫੇਰ ਤੂੰ ਕਹਿਣਾ ਗਾ ਵੀ ਪਤਾ ਨੀ ਵੀਰਪਾਲ ਬਹਾਨੇ ਨਾਲ ਟੱਪ ਗਈ ਵੀ ਆਪਦੀ ਭੈਣ ਕੋਲ ਵਗ ਗਈ, ਵੀ ਮੇਰੇ ਪੇਕਿਆਂ ਨੇ ਆਉਣਾ ਗਾ। ਬਾਅਦ ਚ ਭਾਈ ਗੱਲਾਂ ਹੋਣ ਲੱਗ ਜਾਂਦੀਆਂ, ਉਹ ਮੂੰਹ ਅੱਡ ਹੁੰਦੇ ਆ ਗੱਲਾਂ ਵਾਲੇ, ਤਾਂ ਕਹਿਣੀ ਆ ਵੀ ਭਾਈ ਬੁਲਾ ਲਾ।
ਨਹੀਂ ਨਹੀਂ ਦੀਦੀ, ਉਹਨੂੰ 5-6 ਦਿਨ ਤਾਂ ਲੱਗ ਹੀ ਜਾਣਗੇ ਆਉਣ ਨੂੰ, ਉਦੋਂ ਤੂੰ ਵਾਪਸ ਆ ਜਾਈਂ, ਕੋਈ ਨਾ ਤੂੰ ਜਾ ਆ।
ਅੱਛਾ, ਚਲੋ ਕੋਈ ਨੀ। ਮੈਂ ਕਿਹਾ ਤੂੰ ਗੱਲ ਜੀ ਕਰੀ ਜਾਂਦੀ ਸੀ ਨਾ ਫੋਨ ਤੇ, ਮੈਂ ਸੁਣਿਆ ਸੀ। ਚਲ ਕੋਈ ਨੀ, 4 ਦਿਨ ਠਹਿਰ ਕੇ ਆ ਜਾਣਗੇ।
ਹਾਂ, ਉਹ ਤਾਂ ਬਾਈ ਨੇ ਹੀ ਫੋਨ ਲਾਇਆ ਸੀ, ਕਹਿੰਦਾ ਵੀ ਜੇ ਭੈਣੇ ਗੁੱਸਾ ਨਹੀਂ ਕਰਦੀ ਤਾਂ ਫਿਰ ਮੈਂ ਆ ਜਾਂਦਾ। ਮੈਂ ਕਿਹਾ ਬਾਈ ਗੁੱਸਾ ਤਾਂ ਕਾਹਦਾ, ਚੱਲ ਕੋਈ ਨਾ, ਮਾਂ ਵੀ ਜ਼ਰੂਰੀ ਹੈ ਨਾ ਆਪਾਂ ਨੂੰ, ਕੋਈ ਸਮਾਨ ਥੋੜ੍ਹੀ ਜ਼ਰੂਰੀ ਹੈਗਾ ਮੈਨੂੰ ਵੀ ਪਹਿਲਾਂ ਤੂੰ ਮਾਂ ਦੀ ਦੇਖਭਾਲ ਕਰ, ਕੋਈ ਨਾ।
ਹਾਂ ਹਾਂ ਕੀ ਖਾਦੇ ਦਾ ਖਾਣਾ ਆ, ਮੇਰੇ ਪੇਕੇ ਬਥੇਰਾ ਦੇ ਕੇ ਗਏ, ਰੁਲਦਾ ਫਿਰਦਾ ਗਾ। ਆਪਣੇ ਕਿਹੜਾ ਕੋਈ ਮਿੱਠਾ ਇੰਨਾ ਖਾਂਦਾ ਗਾ, ਆ ਭਾਂਤ ਪਤੇਲੀ ਮਠਿਆਈ ਦੇ ਕੇ ਗਏ ਆ ਉਹ। ਚੱਲ ਨਾ ਵੀ ਆਉਣਗੇ ਤਾਂ ਵੀ ਕੀ ਆ, ਪਰ ਭਈ ਐਂ ਫਰਜ਼ ਹੁੰਦਾ ਨਾ, ਹੁਣ ਸਾਰੇ ਆਪਦੀਆਂ ਕੁੜੀਆਂ ਨੂੰ ਦੀਵਾਲੀ ਦੇਣ ਤਾਂ ਆਉਂਦੇ ਹੀ ਆ। ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹੁੰਦੇ ਆ। ਚੱਲ ਕੋਈ ਨੀ, ਆ ਜਾਣਗੇ ਜਿੱਦੇ ਜੀ ਕਰਿਆ ਉਹਨਾਂ ਦਾ।
ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਦੀਦੀ, ਆਉਣਗੇ ਤਾਂ ਲਾ ਜਿਓ, ਇਹ ਤਾਂ ਕੀ ਗੱਲ ਆ ਵੀ ਨਾ ਆਉਣ।
ਹਮ। ਚੱਲ ਕੋਈ ਨੀ, ਤੂੰ ਨਾ ਐਂ ਕਰ, ਕੱਪੜੇ ਸੁੱਕਣੇ ਪਾ ਦੇ ਭੈਣ ਬਣ ਕੇ, ਪਹਿਲਾਂ ਮੀਂਹ ਆਈ ਜਾਂਦਾ ਸੀ, ਮੈਂ ਸਾਰੇ ਲਾਹ ਕੇ ਦੂਜੇ ਕਮਰੇ 'ਚ ਰੱਖਤੇ ਸੀ।
ਮੈਂ ਕੋਈ ਨਾ ਪਾ ਲੂੰਗੀ।
ਆਹੋ। ਲੈ, ਮੇਰੇ ਨਾਲ ਚਲਾਕੀਆਂ ਕਰਦੀ ਆ ਵੀ ਮੈਨੂੰ ਦੱਸ ਪਤਾ ਨੀ ਕਿਹੜਾ ਆਉਣਗੇ ਉਹ। ਸਾਰੀਆਂ ਗੱਲਾਂ ਸੁਣ ਲਈਆਂ ਸੀ ਮੇਰੀਆਂ। ਮਾਂ ਬਿਮਾਰ ਦਾ ਤਾਂ ਇੱਕ ਬਹਾਨਾ ਗਾ, ਉਹਨਾਂ ਨੰਗਾ ਕੋਲੇ ਹੈ ਹੀ ਕੀ? ਸਿੱਧਾ ਸਿੱਧਾ ਤਾਂ ਦੱਸਦੇ ਨੀ ਵੀ ਉਹ ਆ ਨਹੀਂ ਸਕਦੇ, ਨੰਗ ਆ ਉਹ, ਦੀਵਾਲੀ ਦੇਣ ਵੀ ਨਹੀਂ ਆ ਸਕਦੇ। ਕੀ ਕਰਾਉਣਾ ਇਹੋ ਜਿਹੇ ਭਰਾ ਭਰਜਾਈ ਤੋਂ।
ਲੈ ਦੋ ਕੱਪੜੇ ਆ, ਕਹਿੰਦੀ ਕੱਪੜੇ ਸੁੱਕਣੇ ਪਾਇਆ। ਨਾ ਜਦੋਂ ਵੀਰਪਾਲ ਨੇ ਸਾਰੀਆਂ ਗੱਲਾਂ ਸੁਣ ਹੀ ਲਈਆਂ ਸੀ, ਲੈ ਮੈਨੂੰ ਕਾਹਤੋਂ ਪੁੱਛਦੀ ਸੀਗੀ? ਮੈਂ ਵੀ ਐਵੇਂ ਝੂਠ ਮਾਰਿਆ, ਜਲੀਲ ਕਰਨਾ ਮੈਨੂੰ ਥੋੜ੍ਹੀ ਸੀ ਉਹਨੇ। ਚੱਲ ਊਂ ਕਹਿ ਦਿੰਦੀ ਵੀ ਚੱਲ ਨਹੀਂ ਆਇਆ ਜਾਂਦਾ, 4 ਦਿਨ ਮਗਰੋਂ ਆ ਜਾਣਗੇ। ਮੈਂ ਤਾਂ ਕਹਿੰਦਾ ਵੀ ਰੱਬਾ ਗਰੀਬੀ ਵੀ ਕਿਸੇ ਨੂੰ ਨਾ ਦੇਈਂ, ਗਰੀਬੀ ਬਹੁਤ ਕੁਛ ਸੁਣਨ ਨੂੰ ਮਿਲਦਾ ਗਰੀਬੀ 'ਚ। ਜੇ ਅੱਜ ਮੇਰੇ ਭਰਾ ਕੋਲ ਚਾਰ ਪੈਸੇ ਹੁੰਦੇ, ਉਹ ਵੀ ਇਹ ਤੋਂ ਪਹਿਲਾਂ ਆਉਂਦੇ ਜਿਵੇਂ ਮੈਂ ਵੱਡੀ ਸੀਗੀ। ਹੁਣ ਉਹੀ ਗੱਲ, ਮਾਂ ਦਾ ਇਲਾਜ ਵੀ ਬਹੁਤ ਮਹਿੰਗਾ ਚੱਲਦਾ। ਹੁਣ ਵਿਚਾਰਾ ਮਾਂ ਦਾ ਇਲਾਜ ਕਰਾਵੇ ਤਾਂ ਆਪਦੀ ਕਬੀਲਦਾਰੀ ਤੋਰੇ, ਤਾਂ ਮੇਰੇ ਪੂਰਨੇ ਪੂਰੇ। ਮੈਨੂੰ ਤਾਂ ਕੋਈ ਗੁੱਸਾ ਨਹੀਂ ਆਉਂਦਾ ਭਰਾ 'ਤੇ, ਚਾਹੇ ਜਮਾਂ ਨਾ ਲੈ ਕੇ ਆਵੇ ਸੰਧਾਰਾ, ਪਰ ਇੱਕ ਨਾ ਲੋਕਾਂ ਦੇ ਤਾਨਿਆਂ ਤੋਂ ਡਰਦੀ ਮਰੀ ਉਹਨੂੰ ਕਹਿਣਾ ਪੈਂਦਾ ਵੀ ਵੀਰੇ ਤੂੰ ਆ ਜੀ। ਕੀ ਪਤਾ ਵਿਚਾਰਾ ਕਿਹਤੋਂ ਪੈਸੇ ਮੰਗ ਕੇ ਲਿਆ ਕੇ ਮੇਰਾ ਸੰਧਾਰਾ ਲੈ ਕੇ ਆਉਂਦਾ ਹੋਣਾ ਵਾ। ਵੀਰਪਾਲ ਨੂੰ ਵੀ ਮੌਕਾ ਮਿਲ ਜਾਂਦਾ ਮੈਨੂੰ ਗੱਲਾਂ ਸੁਣਾਉਣ ਦਾ। ਜੇ ਭਲਾ ਤੇਰੇ ਮਾਂ ਪਿਓ ਗਰੀਬ ਹੋਵੇ, ਤੇਰੇ ਦਿਲ 'ਤੇ ਕੀ ਬੀਤੇ। ਕੀ ਇਹ ਕੀ ਖਾਧੇ ਦਾ ਖਾਣਾ ਗਾ।
ਚੱਲ ਕੋਈ ਨਾ, ਪਰਮਾਤਮਾ ਮੇਰੀ ਮਾਂ ਨੂੰ ਠੀਕ ਰੱਖੀ। ਕੀ ਆ ਸੰਧਾਰਿਆਂ 'ਚ, ਨਾ ਵੀ ਆਊ ਤਾਂ ਵੀ ਕੋਈ ਗੱਲ ਨਹੀਂ। ਮਾਂ ਤੋਂ ਵੱਡਾ ਤਾਂ ਨਹੀਂ ਸੰਧਾਰਾ ਮੈਨੂੰ ਹੈਗਾ। ਬਸ ਉਹਨਾਂ ਕੰਨੀਓਂ ਠੰਡੀਆਂ ਹਵਾਵਾਂ ਆਉਣ, ਕੀ ਲੈਣਾ ਮੈਂ ਸੰਧਾਰਿਆਂ ਤੋਂ, ਬਸ ਹੱਸਦੇ ਮੂੰਹ ਮੇਰੇ ਨਾਲ ਬੋਲਦੇ ਰਹਿਣ।
ਲੈ ਆਹ ਸੂਟ ਕਿੰਨੇ ਸੋਹਣੇ ਆ। ਆਹ ਕਹਿਣੀ ਸੀ ਭਾਬੀ ਨੂੰ ਵੀ ਆਹ ਲਿਆ ਦੀ ਸੂਟ।
ਕੀ ਹੋ ਗਿਆ, ਕੀ ਦੇਖੀ ਜਾਂਦੀ ਹੈ?
ਮੈਂ ਤਾਂ ਨਾ ਸੂਟ ਦੇਖੀ ਜਾਂਦੀ ਸੀ, ਦੇਖ ਆਹ ਵਾਲੇ ਸੂਟ ਕਿੱਡੇ ਸੋਹਣੇ ਆ ਹਨਾ।
ਸਾਰਾ ਦਿਨ ਸੂਟਾਂ ਦੀ ਰਹਿੰਦੀ ਹੈ ਬਸ ਤੈਨੂੰ, ਹੋਰ ਤਾਂ ਕੋਈ ਕੰਮ ਨਹੀਂ।
ਲੈ ਫੇਰ ਕੀ ਹੁੰਦਾ ਹੁਣ, ਬੁੜੀਆਂ ਨੂੰ ਹੋਰ ਕੀ ਹੁੰਦਾ, ਸੂਟ ਹੀ ਦੇਖਣੇ ਹੁੰਦੇ ਆ ਨਵੇਂ ਨਵੇਂ ਰਿਵਾਜ ਦੇ।
ਆ ਨਾਲੇ ਹੁਣ ਤੇਰਾ ਭਾਈ ਦੇ ਕੇ ਗਿਆ ਸੂਟ ਤੈਨੂੰ, ਫੇਰ ਵੀ ਹੋਰ ਸੂਟ ਦੇਖੀ ਜਾਂਦੀ ਹੈ। ਨਾਲੇ ਉਹਨਾਂ ਦਾ ਇੰਨਾ ਖਰਚਾ ਕਰਾ ਦਿੰਦੀ ਹੈ ਵਿਚਾਰਿਆਂ ਦਾ।
ਲੈ ਤੇ ਫੇਰ ਕੀ ਹੁੰਦਾ ਗਾ, ਖਰਚੇ ਨੂੰ ਦੱਸ ਕੀ ਆ, ਜਦੋਂ ਮੇਰੇ ਭਰਾ ਭਰਜਾਈ ਨੂੰ ਨੀ ਕੋਈ ਫਰਕ ਪੈਂਦਾ ਫਿਰ ਤੁਹਾਨੂੰ ਕਾਹਤੋਂ ਪੈਂਦਾ ਗਾ? ਉਹੀ ਬੋਲੀ ਜਾਂਦੇ ਨੇ ਇਹਨਾਂ ਤੂੰ ਤਾਂ।
ਉਹ ਜ਼ਰੂਰੀ ਨਹੀਂ ਹੁੰਦਾ, ਐਵੇਂ ਇੰਨਾ ਨਾ ਕਿਹਾ ਕਰ, ਐਵੇਂ ਲੋਕ ਕਹੀ ਜਾਂਦੀ ਰਹਿੰਦੀ ਆਹ ਹੋ ਗਿਆ, ਆਹ ਦੇ ਦਿਓ, ਆਹ ਦੇ ਦਿਓ, ਐਵੇਂ ਖਰਚਾ ਨਹੀਂ ਕਰਾਉਂਦੇ ਹੁੰਦੇ।
ਲੈ ਖਰਚਾ ਕਾਹਦਾ ਗਾ, ਰੱਬ ਦਾ ਦਿੱਤਾ ਸਾਰਾ ਕੁਛ ਆ ਉਹਨਾਂ ਕੋਲੇ। ਜੇ ਚਾਰ ਸੂਟ ਮੈਨੂੰ ਲਿਆ ਤੇ ਫੇਰ ਕੀ ਘਾਟਾ ਪੈ ਗਿਆ? ਨਾਲੇ ਨਾ ਮੇਰਾ ਭਰਾ ਨੀ ਇਹੋ ਜਿਹੀ ਗੱਲ ਸੋਚਦਾ। ਨਾਲੇ ਮੇਰੀ ਗੱਲ ਸੁਣ, ਹੁਣ ਆਹ ਤੇਰੀ ਭਾਬੀ ਦੇ ਪੇਕਿਆਂ ਵਾਂਗੂ ਥੋੜੀ ਨੰਗਾ ਵਾਂਗੂ, ਸਾਡੇ ਤੋਂ ਤਾਂ ਆਈ ਦਾ ਨੀ, ਉਹੀ ਉਹਦੇ ਪੇਕਿਆਂ ਦੀਆਂ ਗੱਲਾਂ ਤੇ ਨਾ ਪਰਦੇ ਪਾਉਂਦੀ, ਉਹਨਾਂ ਨੂੰ ਚਿੱਟਾ ਜਵਾਬ ਦੇਦਾ ਵੀ ਅਸੀਂ ਆਉਂਦੇ ਨੀ। ਇਹ ਮੇਰੀ ਮਾਂ ਬਿਮਾਰ ਆ, 4 ਦਿਨ ਠਹਿਰ ਕੇ ਆਉਣਗੇ, ਉਹੀ ਬਹਾਨੇ ਮਾਰੀ ਜਾਂਦੀ ਆ। ਚੱਲ ਇੱਕ ਅੱਧੀ ਰਿਸ਼ਤੇਦਾਰੀ ਤਾਂ ਚੰਗੀ ਹੋਣੀ ਚਾਹੀਦੀ ਆ। ਜੇ ਤਕੜੇ ਆ ਵਧੀਆ ਕੋਈ, ਮੈਂ ਕਦੇ ਪੈਸੇ ਲਵਾਏ ਆ ਸੂਟਾਂ ਤੇ? ਵਧੀਆ ਮੈਨੂੰ ਆਪ ਹੀ ਸੂਟ ਲੀੜਾ ਕੱਪੜਾ ਦੇ ਦਿੰਦੇ ਆ।
ਉਹ ਚੱਲ ਕੋਈ ਨੀ, ਐਵੇਂ ਨਾ ਤੂੰ ਐਵੇਂ ਬੋਲੀ ਜਾਇਆ ਕਰ। ਅੱਧੇ ਸੂਟ ਉਹਨੂੰ ਦੇ ਦਿਆ ਕਰ ਵਿਚਾਰੀ ਨੂੰ, ਉਹ ਚੋਂ ਦੇ ਦਿਆ ਕਰ ਅੱਧਾ ਕੁਛ, ਨਹੀਂ ਆਉਂਦੇ ਤਾਂ।
ਲੈ ਦੇ ਦਿਆ ਕਰ ਉਹਨੂੰ ਅੱਧਾ, ਕਿਉਂ ਕਾਹਦੇ ਵਾਸਤੇ? ਮੇਰੇ ਪੇਕੇ ਦੇ ਕੇ ਜਾਂਦੇ ਆ ਚੀਜ਼, ਦੇ ਦਿਆ ਕਰ ਉਹਨੂੰ ਅੱਧੇ ਸੂਟ, ਪਤਾ ਕਿੰਨੇ ਮਹਿੰਗੇ ਆਏ ਆ।
ਫੇਰ ਕੀ ਹੋ ਗਿਆ?
ਮੈਂ ਤਾਂ ਕੋਈ ਦਿੰਦੀ ਨੀ, ਆਪਦੇ ਪੇਕਿਆਂ ਤੋਂ ਮੰਗਾ ਲਿਆ ਕਰੇ। ਨਾਲੇ ਮੈਂ ਤਾਂ ਨਾ ਆਪਦੀ ਭਾਬੀ ਨੂੰ ਕਹਿਣੀ ਹੁੰਦੀ ਆ ਫੋਨ ਤੇ ਵੀ ਮੈਨੂੰ ਭਾਈ ਇਹੋ ਜਿਹਾ ਸੂਟ ਲਿਆ ਦੇ, ਆਹ ਕਲਰ ਦਾ ਲਿਆ ਦੇ, ਇੰਨੇ ਵਾਲਾ ਲਿਆ ਕੇ ਨਹੀਂ, 2000 ਦਾ, 3000 ਦਾ, ਉਹ ਮੰਗਾ ਲਿਆ ਕਰੇ।
ਉਹ ਕਈ ਵਾਰੀ ਵਿਚਾਰਿਆਂ ਦੇ ਕੋਈ ਦਿੱਕਤ ਆ ਉਹਨਾਂ ਦੇ, ਉਹਦੀ ਮਾਂ ਬਿਮਾਰ ਹੈਗੀ, ਪੈਸੇ ਪੂਸੇ ਲੱਗੀ ਜਾਂਦੇ ਹੈਗੇ, ਇਹਦੇ ਨਾਲ ਫਿਰ ਕੀ ਹੋ ਜਾਂਦਾ ਹੈਗਾ?
ਆਹ ਬਹਾਨੇ ਮੇਰੀ ਗੱਲ ਸੁਣੀ ਨਾ, ਭਰਜਾਈਆਂ ਦਾ ਵੀ ਫਰਕ ਹੁੰਦਾ। ਮੇਰੀ ਭਰਜਾਈ ਇੰਨੀ ਚੰਗੀ, ਇਹਦੀ ਭਰਜਾਈ ਬਹਾਨੇ ਹੀ ਮਾਰੀ ਜਾਂਦੀ ਆ। ਉਹਦੀ ਮਾਂ ਦੀ ਦਵਾਈ ਆਉਂਦੀ ਚਾਹੇ 100 ਦੀ ਹੋਵੇ, ਕਹਿ ਦਿੰਦੇ ਆ 1000 ਦੀ। ਨੀਤ ਨੀ ਉਹਨਾਂ ਦੀ ਇਹਦੇ ਕੋਲੇ ਆਉਣ ਦੀ, ਵਰਤਣਾ ਨੀ ਚਾਹੁੰਦੇ ਇਹਦੇ ਨਾਲ ਉਹ। ਚਾਹੇ ਭਾਈ ਬੰਦਾ ਕਿੰਨਾ ਮਰਜ਼ੀ ਮਾੜਾ ਹੋਵੇ, ਅਗਲਾ ਧੀ ਕੋਲੇ ਤਾਂ ਬੌੜਦਾ ਹੀ ਆ।
ਚੱਲ ਕੋਈ ਨੀ, ਕਈ ਵਾਰੀ ਉਹ ਐਵੇਂ ਨਾ ਤੂੰ ਕਹੀ ਜਾਇਆ ਕਰ, ਉਹਦੇ ਵਿੱਚੋਂ ਥੋੜਾ ਘਣਾ ਉਹਨੂੰ ਦੇ ਦਿਆ ਕਰ ਵਿਚਾਰੀ ਨੂੰ, ਇਹਨੇ ਨਾਲ ਉਹਦਾ ਮਨ ਖੁਸ਼ ਹੋ ਜਾਂਦਾ ਹੈਗਾ।
ਲੈ ਉਹਦਾ ਮਨ ਖੁਸ਼ ਕਰ ਲੈ ਕਿ ਨਾ, ਕਿਉਂ ਕਾਹਦੇ ਵਾਸਤੇ? ਮੈਂ ਤੈਨੂੰ ਪਹਿਲਾਂ ਹੀ ਕਹਿ ਕੇ ਹਟੀ ਆਂ ਵੀ ਮੈਂ ਕਿਉਂ ਦੇਵਾਂ ਆਪਦੀ ਚੀਜ਼ ਚੋਂ ਚੀਜ਼। ਹਾਂ ਖਾਂਦੇ ਪੀਂਦੇ ਤਾਂ ਸਾਰੇ ਹੀ ਆ, ਮਠਿਆਈ ਵਗੈਰਾ ਖਾ ਲਿਆ ਕਰੇ, ਉਹ ਵੀ ਜਿਹੜੀ ਕੋਈ ਚੀਜ਼ ਹੁੰਦੀ ਖਾਣ ਪੀਣ ਵਾਲੀ। ਹੁਣ ਤੂੰ ਤਾਂ ਐਂ ਕਹਿਣਾ ਵੀ ਸੂਟ ਵੀ ਅੱਧੇ ਦਿਆ ਕਰ, ਹੁਣ ਕੱਲ ਨੂੰ ਮੇਰੇ ਪੇਕੇ ਤਾਂ ਸੋਨੇ ਦੀ ਚੀਜ਼ ਪਾ ਜਾਣਗੇ, ਤੂੰ ਉਹ ਵੀ ਕਹੇਂਗੇ ਇਹਨੂੰ ਅੱਧੀ ਦੇ ਦੇ ਇਹਦੇ ਵਿੱਚੋਂ, ਕਿਉਂ?
ਚੱਲ ਆਹ ਚੀਜ਼ਾਂ ਨਹੀਂ ਦੇ ਸਕਦੀ ਨਾ ਤਾਂ ਮਿਹਣੇ ਵੀ ਨਾ ਦਿਆ ਕਰ ਫਿਰ।
ਮਿਹਣੇ ਤਾਂ ਤੈਨੂੰ ਬਥੇਰੇ ਦੇਣੇ ਆਉਂਦੇ ਆ।
ਮਿਹਣੇ ਕੌਣ ਦਿੰਦਾ ਗਾ? ਮੈਂ ਤਾਂ ਕਦੇ ਉਹੀ ਨਹੀਂ ਮਿਹਣੇ ਦਿੱਤੇ।
ਆ ਮੈਨੂੰ ਸਾਰਾ ਹੀ ਪਤਾ ਹੈ, ਗੱਲਾਂ ਵਿੱਚ ਦੀ ਕੱਢਦੀ ਰਹਿਨੀ ਹੈ, ਕਦੋਂ ਆਉਣਗੇ, ਜੇ ਹੈ ਵੋ ਹੈ।
ਲੈ, ਤੇ ਫੇਰ ਕੀ ਹੋ ਗਿਆ, ਉਹਨੂੰ ਪੁੱਛਣਾ ਤਾਂ ਹੈਗਾ ਹੀ, ਉਹ ਨੀ ਪੁੱਛਦੀ ਤੇਰੇ ਪੇਕੇ ਕਦੋਂ ਆਉਣਗੇ?
ਐਂ ਨੀ ਕਰਦੇ ਹੁੰਦੇ ਗੇ, ਮਾੜਾ ਮੋਟਾ ਨਾ ਸੋਚ ਕੇ ਚੱਲੀਦਾ ਹੁੰਦਾ। ਕੱਲ ਨੂੰ ਬਾਈ ਚਾਂਸ ਰੱਬ ਨਾ ਕਰੇ ਆਪਣੇ ਤੇ ਮਾੜਾ ਟਾਈਮ ਆ ਗਿਆ ਜਾਂ ਤੇਰੇ ਭਾਈਆਂ ਤੇ ਆ ਗਿਆ ਫੇਰ?
ਕਿ ਮੇਰੇ ਭਾਈਆਂ ਤੇ ਕਿਆ ਮਾੜਾ ਟਾਈਮ, ਉਹ ਅਗਲੇ ਮਿਹਨਤ ਕਰਦੇ ਆ, ਇਹ ਗੱਲ ਨੀ ਕਦੇ ਹੋ ਸਕਦੀ। ਪਤਾ ਦਿਨ ਰਾਤ ਕਮਾਈ ਕਰਦੇ ਆ ਉਹ। ਆ ਇਹਦਾ ਭਰਾ ਨੰਗ ਵਿਹਲੜ, ਕੋਈ ਕੰਮ ਕਰੇ ਤਾਂ ਕੋਈ 4 ਰੁਪਏ ਕਮਾਵੇ ਉਹ। ਮੇਰੇ ਭਰਾ ਤਾਂ ਟਿਕਦੇ ਨੀ, ਦਿਨ ਰਾਤ ਕੰਮ ਕਰਦੇ ਆ। ਆਹੋ, ਮਾੜਾ ਟਾਈਮ ਐਵੇਂ ਨੀ ਆਉਂਦਾ ਹੁੰਦਾ, ਆਪਦੇ ਲੱਛਣਾਂ ਨਾਲ ਹੀ ਆਉਂਦਾ ਹੁੰਦਾ। ਜੇ ਬੰਦਾ ਕਮਾਵੇ ਨਾ, ਕਿੱਧਰੇ ਨੀ ਮਾੜਾ ਟਾਈਮ ਆਉਂਦਾ।
ਚੱਲ ਕੋਈ ਨੀ, ਇੰਨੀ ਜ਼ਬਾਨ ਨਾ ਮਾਰਿਆ ਕਰ, ਠੀਕ ਹੈ ਨਾ?
ਹਰ ਵਾਰ ਜਦੋਂ ਬਹਿ ਜਾਓ ਕੋਲੇ, ਬਸ ਆਪਦੀ ਭਰਜਾਈ ਦਾ ਐ ਆ, ਵਿਚਾਰੀ ਆ, ਫਲਾਨੀ ਆ। ਅੱਛਾ ਉਹੀ ਵਿਚਾਰੀ ਹੋਊਗੀ, ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ।
ਚੱਲ ਕੋਈ ਗੱਲ ਨੀ ਯਾਰ, ਮੇਰਾ ਦਿਮਾਗ ਜਿਹਾ ਨਾ ਖਾ, ਜਾ ਕੋਈ ਜਾ ਦੇਖ ਲੈ ਕੰਮ ਧੰਦਾ ਦੇਖ ਲੈ, ਪਾਣੀ ਪੂਣੀ ਫੜਾ ਦੇ ਲਿਆ ਕੇ ਕਲੇਸ਼ ਪਾਉਣ ਨੂੰ।
ਲਿਆ ਦੇ ਪਾਣੀ ਬਣਾ ਹੋ।
ਆਹੋ, ਹੋਰ ਤਾਂ ਕੰਮ ਨੀ ਇਹਨੂੰ, 2 ਰੁਪਈਏ ਕਮਾਉਂਦਾ ਹੋਊ ਇਹਦਾ ਭਾਈ ਜਾਂ ਇਹਨੂੰ ਬਸ ਉਹੀ ਹੰਕਾਰ ਹੋਇਆ ਤੇ ਆਏਂ ਹੈ ਵੋ ਹੈ ਜੋ ਹੈ।
ਹਾਂ, ਮੈਂ ਤੈਨੂੰ ਬਾਹਰ ਆਵਾਜ਼ਾਂ ਮਾਰੀ ਨਾ, ਮੈਨੂੰ ਤੂੰ ਇੱਥੇ ਬੈਠੀ ਹੈ।
ਮੈਂ ਤਾਂ ਊਂ ਹੀ ਬਹਿ ਗਈ ਸੀ ਇੱਥੇ ਆ ਕੇ।
ਕਿਉਂ, ਕੀ ਗੱਲ ਹੋ ਗਈ?
ਗੱਲ ਤਾਂ ਕੀ ਹੋਣੀ ਸੀ, ਤੈਨੂੰ ਪਤਾ ਤਾਂ ਹੈਗਾ ਵੀਰਪਾਲ ਦਾ। ਮੈਨੂੰ ਨਾ ਗੱਲ ਗੱਲ ਤੇ ਨਹੋਰੇ ਜਿਹੇ ਦੇਈ ਜਾਂਦੀ ਰਹਿੰਦੀ ਹੈ, ਤੇਰੇ ਪੇਕੇ ਆਏ, ਤੇਰੇ ਪੇਕੇ ਆਏ। ਹੁਣ ਮੈਨੂੰ ਸਵੇਰ ਦੀ ਲੱਗੀ ਪਈ ਹੈ, ਤੇਰੇ ਭਾਈ ਭਰਜਾਈ ਨਹੀਂ ਆਏ। ਤੇ ਮੈਂ ਵੀਰੇ ਨੂੰ ਫੋਨ ਕਰਿਆ ਸੀਗਾ ਤੇ ਵੀਰਾ ਕਹਿੰਦਾ ਵੀ ਕੋਈ ਨਾ, ਵੀ 2-4 ਦਿਨ ਠਹਿਰ ਕੇ ਆਵਾਂਗੇ। ਉਹ ਕਹਿੰਦੀ ਨਾ ਅੱਜ ਹੀ ਬੁਲਾ ਕੇ ਫਿਰ ਮੈਂ ਭੈਣ ਕੋਲੇ ਜਾਣਾ ਆਪਦੀ ਕੋਲੇ।
ਨਾ ਫੇਰ ਕੀ ਹੁੰਦਾ, ਉਹਨੂੰ ਕਿ ਤੂੰ ਜਾ।
ਹਾਂ, ਮੈਂ ਤਾਂ ਉਹਨੂੰ ਆਖਿਆ ਸੀ, ਮੈਂ ਕਿਹਾ ਤੂੰ ਵਗ ਜਾ, ਵੀ ਹਜੇ ਤਾਂ ਉਹਨਾਂ ਨੂੰ ਟਾਈਮ ਲੱਗੂਗਾ, ਵੀ 6-7 ਦਿਨਾਂ ਨੂੰ ਆਉਣਗੇ, ਉਦੋਂ ਤੂੰ ਮੁੜ ਆਏਂਗੀ।
ਹਾਂ, ਕੋਈ ਜ਼ਰੂਰੀ ਤਾਂ ਨਹੀਂ ਗਾ ਜੇ ਨਹੀਂ ਅੱਜ ਆਈਦਾ, ਕਈ ਵਾਰੀ ਟਾਈਮ ਹੁੰਦਾ ਕਿਸੇ ਕੋਲੇ, ਕਈ ਵਾਰੀ ਨਹੀਂ ਹੁੰਦਾ। ਬਾਕੀ ਵੀਰੇ ਫਿਰ ਤੂੰ ਟੈਨਸ਼ਨ ਕਿਉਂ ਲੈਤੀ ਇੰਨੀ ਕੁ ਗੱਲ ਪਿੱਛੇ? ਤੂੰ ਕੋਈ ਖਾਣ ਪੀਣ ਦਾ ਕੋਈ ਹੋਰ ਦੱਸ, ਆਪਾਂ ਆਪ ਲਿਆਉਣੇ।
ਗੱਲ ਨਾ ਖਾਣ ਪੀਣ ਦੀ ਨਹੀਂ ਹੈਗੀ, ਬਸ ਜਦੋਂ ਵੀਰਪਾਲ ਮੈਨੂੰ ਤਾਨੇ ਜਿਹੇ ਦਿੰਦੇ ਆ ਨਾ, ਮੈਥੋਂ ਉਹ ਨਹੀਂ ਝੱਲੇ ਜਾਂਦੇ ਹੈਗੇ। ਵੀ ਹੁਣ ਲੈ ਬਾਈ ਦਾ ਵਿਚਾਰੇ ਦਾ ਕੀ ਕਸੂਰ ਆ? ਹੁਣ ਕਹਿੰਦਾ ਤਾਂ ਸੀ ਮੈਨੂੰ ਮੈਂ ਆਊਂਗਾ, ਪਰ ਫਿਰ ਵੀ।
ਚੱਲ ਕਈ ਵਾਰੀ ਨਹੀਂ ਟਾਈਮ ਲੱਗਦਾ। ਤੂੰ ਫਿਰ ਐਂ ਕਰ, ਤੂੰ ਟੈਨਸ਼ਨ ਨਾ ਲੈ। ਤੂੰ ਜੇ ਕੋਈ ਪੈਸੇ ਲੈ ਜਾ ਜੇ ਲੋੜ ਹੈ ਜਿਹੜੀ ਵੀ ਚੀਜ਼ ਦੀ, ਕੱਪੜਾ ਲੀੜਾ ਸਾਰਾ ਹਨਾ ਜਿਹੜਾ ਕੋਈ ਹੁੰਦਾ ਵਿਹਾਰ, ਤੂੰ ਲਿਆ ਲਿਆ ਕੇ ਉਹਨੂੰ ਕਹਿ ਦੀ ਵੀ ਆਹ ਦੇ ਗਏ ਮੈਨੂੰ ਤਾਂ।
ਚੱਲ ਫਿਰ।
ਦਿਖਾ ਦੀ।
ਚੱਲ ਦੇਖਦੇ ਹਾਂ ਫਿਰ, ਹਾਂ ਕਰ ਲੈਂਦੇ ਹਾਂ। ਹੁਣ ਕੇਰਾਂ ਉਹਨੂੰ ਵਗ ਜਾਂਦੇ ਵੀਰਪਾਲ ਨੂੰ, ਫਿਰ ਮੈਂ ਕਹਿ ਦੂੰਗਾ ਨਾ ਵੀ ਤੇਰੇ ਮਗਰੋਂ ਆ ਗਏ ਸੀਗੇ।
ਹਾਂ, ਸਾਂ ਦੀ ਵੀਰੇ ਨੂੰ ਤੇਰੇ ਨੂੰ ਕਹਿ ਦੀ ਵੀ ਚੱਲ ਜੇ ਨਹੀਂ ਆਈ ਤੇ ਕੋਈ ਜ਼ਰੂਰੀ ਵੀ ਨਹੀਂ, ਤੂੰ ਇਹ ਗੱਲ ਕਹਿ ਦੀ ਵੀ ਉਹ ਫੜਾ ਗਿਆ।
ਐਂ ਤਾਂ ਮੈਨੂੰ ਪਤਾ ਵੀਰਾ ਜਿੰਨੇ ਜੋਗਾ ਹੈਗਾ ਜ਼ਰੂਰ ਆਊਗਾ ਮੇਰੇ ਕੋਲ, ਐਂ ਤਾਂ ਮੇਰਾ ਦਿਲ ਵੀ ਨਹੀਂ ਤੋੜਦਾ, ਪਰ ਫਿਰ ਵੀ ਮੈਨੂੰ ਆਪਣੇ ਆਪ ਨੂੰ ਐਂ ਜਿਹੇ ਹੁੰਦਾ ਵੀ ਮੈਂ ਉਹਨਾਂ ਨੂੰ ਤੰਗ ਕਿਉਂ ਕੀਤਾ।
ਨਹੀਂ, ਹੁਣ ਆਪਣੇ ਆਪ ਦੇ ਰਮੇਸ਼ ਜਦ ਤੈਨੂੰ ਪਤਾ ਹੀ ਆ ਆਪਣਾ ਕਿੰਨਾ ਕੁ ਟਾਈਮ ਲੱਗਦਾ ਕਿਤੇ ਜਾਣ ਦਾ, ਆਈਂ ਹੈਗਾ ਗਾਹਾਂ ਹੁੰਦਾ ਹੈਗਾ, ਕਿਹੜਾ ਹੁਣ ਵਿਹਲਾ ਹੁੰਦਾ ਹੈਗਾ, ਲਾ ਸੌ ਕੰਮ ਧੰਦੇ ਹਨਾ, ਮਜਬੂਰੀਆਂ।
ਇਹ ਤਾਂ ਕੋਈ ਟੈਨਸ਼ਨ ਨਾ ਲੈ ਤੂੰ, ਬਸ ਐਂ ਹੀ ਕਰੀਂ।
ਹੁਣ ਉਹੀ ਤਾਂ ਗੱਲ ਆ, ਹੁਣ ਮੈਂ ਤਾਂ ਉਹਨਾਂ ਦੀ ਸਾਰੀ ਗੱਲ ਸਮਝਦੀ ਹਾਂ ਵੀ ਕੀ ਮਜਬੂਰੀ ਆ ਬਾਈ ਦੀ, ਪਰ ਵੀਰਪਾਲ ਨਹੀਂ ਨਾ ਸਮਝਦੀ। ਬਸ ਜਿੱਦਾਂ ਦਾ ਭਾਈ ਭਰਜਾਈ ਆ ਕੇ ਮੁੜ ਕੇ ਗਏ ਨੇ ਨਾ, ਉਦੋਂ ਤਾਂ ਇਹ ਬਾਹਲੀ ਉਹ ਕਰੀ ਜਾਂਦੇ ਆ ਮੈਨੂੰ।
ਬਾਕੀ ਯਾਰ ਤੈਨੂੰ ਪਤਾ ਥੋੜ੍ਹੀ ਜਿਹੀ ਇੱਕ ਊਂ ਵੀ ਚੱਕਵੀਂ ਹੈਗੀ, ਇੱਕ ਇਹਨੂੰ ਥੋੜ੍ਹਾ ਜਿਹਾ ਵੀਰਪਾਲ ਨੂੰ ਹੰਕਾਰ ਵੀ ਵੱਧ ਹੈ ਵੀ ਮੇਰਾ ਭੈਣ ਭਾਈ ਪਿੱਛੋਂ ਤਕੜਾ ਹੈਗਾ। ਇਹ ਹੁਣ ਤੈਨੂੰ ਪਤਾ ਵੀ ਚੰਗੇ ਮਾੜੇ ਦਿਨਾਂ ਦਾ ਹਨਾ ਕੀ ਪਤਾ ਹੁੰਦਾ ਹੈਗਾ। ਬਾਕੀ ਸਿਰੇ ਆਪਣੇ ਪਰਿਵਾਰ ਦੇ ਲਾਇਕ ਨਹੀਂ ਸੀਗੀ, ਥੋੜ੍ਹੀ ਜ਼ਿਆਦਾ ਚੱਕਵੀਂ ਆ। ਅਸੀਂ ਤਾਂ ਉਦੋਂ ਬਥੇਰਾ ਮਨਾ ਕਰਿਆ ਸੀਗਾ, ਚਲੋ ਠੀਕ ਹੈ ਹਾਂ, ਉਦੋਂ ਮਾਂ ਬਾਪ ਜਿਵੇਂ ਕਰ ਗਏ। ਬਾਕੀ ਚੱਲ ਇਹ ਸ਼ੋਸ਼ੇਬਾਜ਼ੀਆਂ ਬਾਹਲਾ ਚਿਰ ਨਹੀਂ ਚੱਲਦੀਆਂ ਇਹਨਾਂ ਦੀਆਂ, ਜਿਹੜੀਆਂ ਚੱਕਵੀਆਂ ਗੱਲਾਂ ਤੇ ਇਸ 'ਚ ਨਾ ਆਖਰ ਨੂੰ ਜਿੱਥੇ ਪ੍ਰੇਮ ਕੰਮ ਆਉਂਦਾ ਉੱਥੇ ਇਕੱਲਾ ਪੈਸਾ ਨਹੀਂ ਕੰਮ ਆਉਂਦਾ। ਇਹ ਤੇ ਆਪਣੇ ਦੇਖਦੇ ਦੇਖਦੇ ਹੀ ਦੇਖਾਂਗੇ ਵੀ ਇਹਦਾ ਪੈਸੇ ਲੈ ਕੇ ਇਹਦਾ ਭੈਣ ਭਾਈ ਕਿੰਨਾ ਕੁ ਕੀ ਕਰਦਾ ਹੈਗਾ। ਤਾਂ 5-4 ਸਾਲਾਂ 'ਚ ਹੀ ਪਤਾ ਲੱਗ ਜੂਗਾ। ਥੋੜ੍ਹੇ ਜਿਹੇ ਉਹ ਵੀ ਜ਼ਿਆਦੇ ਚੱਕਵੇਂ ਹੈਗੇ ਵੀ ਆਪਣੇ ਆਪ ਨੂੰ ਫੰਨੇ ਖਾਂ ਕਹਾਉਂਦੇ ਆ ਤੇ ਥੱਲੇ ਲੱਗੀ ਹੀ ਲੈ ਉਹ। ਇਹ ਹੰਕਾਰ ਬੰਦੇ ਨੂੰ ਮਾਰ ਪਾਉਂਦਾ ਇੱਕ ਨਾ ਇੱਕ ਦਿਨ।
ਚੱਲ ਤੂੰ ਨਾ ਐਂ ਬੋਲ ਵੀਰਪਾਲ ਨੂੰ, ਉਹਦਾ ਸੁਭਾਅ ਹੀ ਇਹੋ ਜਿਹਾ। ਪਰ ਚੱਲ ਕੋਈ ਨਾ, ਜੇ ਹੁਣ ਤੂੰ ਵੀ ਐਂ ਬੋਲਣ ਲੱਗ ਗਿਆ ਤੇ ਆਪਣੇ ਤੋਂ ਉਹਦੇ ਵਿੱਚ ਫਰਕ ਕੀ ਰਹਿ ਗਿਆ ਹਨਾ।
ਉਹ ਤਾਂ ਫਿਰ ਠੀਕ ਹੈ, ਪਰ ਹੁਣ ਫਿਰ ਕਰੀਏ ਵੀ ਕੀ ਯਾਰ, ਥੋੜ੍ਹਾ ਜਿਹਾ ਜ਼ਿਆਦਾ ਕਰਦੀ, ਇੰਨਾ ਚਾਹੀਦਾ ਨਹੀਂ। ਹੁਣ ਆਪਾਂ ਵੀ ਕੋਲੇ ਹਨਾ ਗੱਲਾਂ ਬਾਤਾਂ ਕਰਦੇ ਹੀ ਆ, ਨੇ ਉਹਦੀਆਂ ਤੇ ਨੇ ਆਪਣੀਆਂ, ਦਿਨ ਰਾਤ ਦਾ ਫਰਕ ਹੈ। ਬਾਕੀ ਸਿਰੇ ਤੈਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਇਹ ਥੋੜ੍ਹਾ ਚਿਰ ਹੀ ਚੱਲੂਗਾ। ਉਹ ਵੀ ਥੋੜ੍ਹੇ ਜਿਹੇ ਊਂ ਵੀ ਪਾਡੇ ਕਹਾਉਂਦੇ ਆ ਤੇ ਚੱਕਵੇਂ ਵੀ ਹੈ।
ਚੱਲ ਕੋਈ ਨਾ, ਹੰਕਾਰ ਨੂੰ ਤਾਂ ਮਾਰ ਪੈਂਦੀ ਆ। ਅੱਜ ਉਹਦੇ ਦਿਨ ਚੰਗੇ ਨੇ, ਕਦੇ ਦਿਨ ਆਪਣੇ ਵੀ ਚੰਗੇ ਆ ਜਾਣਗੇ।
ਹਾਂ, ਇਹ ਤਾਂ ਹੁਣ ਪਤਾ ਹੀ ਹੈ, ਮਿਹਨਤ ਨਾਲ ਦਿਨ ਲਿਆਂਦੇ ਹੋਏ ਰੰਗ ਵਿਖਾਉਂਦੇ ਹੁੰਦੇ ਹੈਗੇ ਤੇ ਇਹਨਾਂ ਦੇ ਊਂ ਹੈਗੇ। ਸੁਣਦੇ ਹੀ ਆ ਹੁਣ ਉੱਥੋਂ ਵੀ ਪਿੱਛੇ ਜੇ ਮੈਂ ਸੁਣਿਆ ਸੀਗਾ ਵੀ ਤੂੰ ਜ਼ਮੀਨ ਵੀ ਵੇਚੀ ਉਹਨਾਂ ਨੇ। ਇਹ ਆਹ ਸ਼ੋਸ਼ੇਬਾਜ਼ੀਆਂ ਕਰਦੇ ਆ। ਚੱਲ ਕੋਈ ਨਹੀਂ, ਤੂੰ ਬਾਹਲੀ ਚਿੰਤਾ ਨਾ ਕਰ, ਟੈਨਸ਼ਨ ਨਾ ਲੈ, ਜਿਵੇਂ ਤੈਨੂੰ ਦੱਸਿਆ ਉਵੇਂ ਕਰ ਲਈ। ਤੇ ਤੂੰ ਮੇਰੇ ਵਾਸਤੇ ਚਾਹ ਬਣਾ ਕੇ ਲਿਆ ਵਧੀਆ ਜੀ।
ਠੀਕ ਹੈ ਜੀ।
ਲੈ, ਇਹਨਾਂ ਨੂੰ ਕੀ ਹੋ ਗਿਆ? ਇਹ ਕਿਉਂ ਮੂੰਹ ਜਿਹਾ ਲਟਕਾਈ ਆਉਂਦੇ ਆ? ਹਾਂਜੀ, ਕੀ ਗੱਲ ਹੋ ਗਈ? ਤੁਸੀਂ ਟੈਨਸ਼ਨ ਜੀ ਚ ਕਿਉਂ?
ਟੈਨਸ਼ਨ ਤਾਂ ਭੈਣ ਦਾ ਫੋਨ ਆਇਆ ਸੀਗਾ।
ਹਾਂਜੀ।
ਟੈਨਸ਼ਨ ਵਾਲੀ ਗੱਲ ਉਹ ਕੋਈ ਦਵਾਈ ਤੇ ਆਉਂਗੇ।
ਅੱਛਾ।
ਤੇ ਮੈਂ ਆਖਿਆ ਵੀ ਐਤਕੀ ਇਹ ਲੇਟ ਆਵਾਂਗੇ। ਹੁਣ ਤੈਨੂੰ ਤਾਂ ਪਤਾ ਹੀ ਆਪਣੀ ਘਰ ਦੀ ਕੰਡੀਸ਼ਨ ਦਾ।
ਅੱਛਾ ਜੀ, ਫੇਰ ਕੀ ਹੋਇਆ? ਜਵਾਕੜੀ ਰਾਹ ਉਡੀਕਦੀ ਹੋਊਗੀ। ਅੱਗੇ ਆਪਾਂ ਜਾਂਦੇ ਹਾਂ ਤੇ ਕਹਿੰਦੀ ਹੋਊ ਵੀ ਮੇਰੇ ਭਰਾ ਭਰਜਾਈ ਐਤਕੀ ਵੀ ਆਉਣਗੇ ਹਨਾ, ਆਪਣੇ ਰਾਹ ਤੱਕਦੀ ਹੋਣੀ ਆ ਵੀ ਆਊਗੀ।
ਮਨਿੰਦਰ, ਇਹ ਗੱਲ ਦਾ ਤਾਂ ਮੈਨੂੰ ਵੀ ਅਫਸੋਸ ਹੈ ਵੀ ਉਹ ਰਾਹ ਉਡੀਕਦੀ ਹੋਊਗੀ, ਪਰ ਕੋਈ ਹੁਣ ਹੱਲ ਹੀ ਹੈ ਨਹੀਂ ਗਾ। ਪੈਸਿਆਂ 'ਤੇ ਵੀ ਜਾਇਆ, ਪੈਸਿਆਂ ਦਾ ਵੀ ਕੋਈ ਹੱਲ ਨਹੀਂ ਹੋਇਆ।
ਤੁਸੀਂ ਆਪਦੇ ਕੋਈ ਯਾਰ ਬੈਲੀ ਨੂੰ ਪੁੱਛੋ ਜਾਂ ਆਪਣੇ ਆੜ੍ਹਤੀਆਂ ਨਾਲ ਗੱਲ ਕਰਕੇ ਵੇਖੋ।
ਮੈਂ ਦੋ ਤਿੰਨ ਜਣਿਆਂ ਤੋਂ ਪੁੱਛ ਆਇਆ, ਆੜ੍ਹਤੀਆਂ ਨੂੰ ਫੋਨ ਲਾਇਆ ਸੀਗਾ, ਉਹ ਤਾਂ ਪਹਿਲਾ ਦਿਨ ਹੀ ਆ ਵਿਚਾਰੇ ਦੇ।
ਚਲੋ ਕੋਈ ਨਹੀਂ, ਫਿਰ ਆਪਾਂ ਹੱਲ ਕੋਈ ਕਰਦੇ ਹਾਂ।
ਹੱਲ ਨਹੀਂ ਹੋਣਾ।
ਹੱਲ ਕਰੋ, ਕੋਈ ਨਾ ਕੋਈ ਤਾਂ ਹੱਲ ਨਿਕਲੂਗਾ ਨਾ।
ਨਹੀਂ ਹੋਣਾ ਨਹੀਂ ਹੱਲ, ਮੈਂ ਜਾ ਆਇਆ ਦੋ ਤਿੰਨ ਜਣਿਆਂ ਕੋਲ।
ਚੱਲ ਕੋਈ ਨਹੀਂ, ਤੁਸੀਂ ਟੈਨਸ਼ਨ ਕਿਉਂ ਲੈਂਦੇ ਆ, ਮੈਂ ਕੋਈ ਹੱਲ ਕਰਦੀ
ਮੈਂ ਬੰਦਾ, ਮੈਥੋਂ ਨਹੀਂ ਹੱਲ ਹੋਇਆ, ਇਹ ਕੀ ਹੱਲ ਕਰੂਗੀ? ਇੰਨੀ ਗਰੀਬੀ ਹੈ, ਗਰੀਬੀ ਦਾ ਰੱਬ ਕਿਸੇ ਨੂੰ ਵੀ ਨਾ ਦੇਵੇ।
ਹਾਂ। ਲਓ ਜੀ।
ਪੈਸੇ ਹੋਣਗੇ ਇਹਦੇ ਕੋਲ ਅਤੇ ਘਰੇ ਵੀ ਲੋੜ ਰਹਿੰਦੀ ਹੈ, ਕੋਈ ਸੌ ਇੰਨੀ ਗਰੀਬੀ ਹੈ।
ਲਓ।
ਮਨਿੰਦਰ, ਇਹ ਕੀ? ਇਹ ਤੇਰੇ ਕਾਂਟੇ ਆ।
ਕੋਈ ਗੱਲ ਨਹੀਂ ਜੀ।
ਤੇ ਤੂੰ ਤਾਂ ਕੰਨਾਂ ਤੋਂ ਸੱਖਣੀ ਹੋ ਜਾਏਂਗੀ।
ਇਹ ਕਾਂਟੇ ਤਾਂ ਫੇਰ ਵੀ ਬਣ ਜਾਣਗੇ, ਉਹ ਜਵਾਕੜੀ ਆਪਣਾ ਰਾਹ ਤੱਕਦੀ ਹੋਊਗੀ ਵੀ ਮੇਰਾ ਭਾਈ ਆਊਗਾ। ਨਾਲੇ ਉਹਨੂੰ ਹਨਾ ਉਹਦਾ ਦਰਾਣਾ ਜਠਾਣਾ ਤਾਨੇ ਮਿਹਣੇ ਮਾਰਦਾ ਹੋਣਾ।
ਇਹ ਵੇਚ ਕੇ ਤਾਂ ਨਹੀਂ।
ਕੋਈ ਗੱਲ ਨਹੀਂ, ਇਹ ਤਾਂ ਦੁਬਾਰੇ ਵੀ ਬਣ ਜਾਣਗੇ, ਮੇਰੇ ਕੰਨਾਂ 'ਚ ਪਾਏ ਕਿਹਨੇ ਦੇਖਣੇ ਆ।
ਮਨਿੰਦਰ, ਤੈਨੂੰ ਇਹੀ ਟੌਪਸ ਇੱਕ ਦਿਨ ਮੈਂ ਤੈਨੂੰ ਦੁਬਾਰਾ ਜ਼ਰੂਰ ਬਣਾ ਕੇ ਦਊਂਗਾ। ਬਹੁਤ ਧੰਨਵਾਦ ਤੇਰਾ, ਤੂੰ ਮੇਰੀ ਭੈਣ ਬਾਰੇ ਇੰਨਾ ਸੋਚਦੀ ਹੈ। ਨਹੀਂ ਅੱਜ ਕੱਲ੍ਹ ਦੀਆਂ ਤਾਂ ਕੋਈ ਨਹੀਂ ਸੋਚਦਾ ਗਾ।
ਉਹ ਵੀ ਇਸ ਘਰ ਦੀ ਧੀ ਹੈ ਜੀ, ਤੇ ਮੈਂ ਵੀ, ਮੇਰਾ ਫਰਜ਼ ਬਣਦਾ ਇਹ ਚੀਜ਼ ਸੋਚਣਾ।
ਮਨਿੰਦਰ, ਮੈਂ ਤੇਰਾ ਬਹੁਤ ਧੰਨਵਾਦੀ ਹਾਂ, ਤੂੰ ਮੇਰੇ ਨਾਲ ਖੜ੍ਹੀ ਹੈ, ਮਾੜੇ ਚੰਗੇ ਸਾਥ 'ਚ ਵੀ ਖੜ੍ਹੀ ਆ, ਹੁਣ ਵੀ ਤੂੰ ਮੰਨ ਲਾ ਵੀ ਸਾਥ ਨਿਭਾਈ ਜਾਂਦੀ ਹੈ ਨਾ। ਆਹ ਇੱਦੂ ਤੇਰਾ ਸਾਥ ਕੁਛ ਵੀ ਨਹੀਂ ਹੋ ਸਕਦਾ। ਜੀਵਨ ਸਾਥੀ ਹੋਵੇ ਤਾਂ ਇਹੋ ਜਿਹਾ ਹੋਵੇ।
ਦੇਖਾਂ ਕੌਣ ਆ। ਬਾਈ ਤੇ ਭਾਬੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ, ਠੀਕ ਆ?
ਠੀਕ ਆ। ਹਾਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ, ਠੀਕ ਆ ਸਾਰੇ?
ਠੀਕ ਹੈ।
ਤੁਸੀਂ ਬੈਠੋ ਭਾਬੀ, ਮੈਂ ਪਾਣੀ ਲਿਆਵਾਂ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਠੀਕ ਹੈ। ਹੋਰ ਠੀਕ ਹੈ ਘਰੇ?
ਹਾਂਜੀ ਵਧੀਆ, ਤੁਸੀਂ ਦੱਸੋ ਜੀ। ਪਰਿਵਾਰ ਠੀਕ ਹੈ ਜੀ?
ਵਧੀਆ ਵਧੀਆ। ਹਾਂ ਵਧੀਆ, ਚੜ੍ਹਦੀ ਕਲਾ।
ਹੋਰ ਬਾਈ ਹੋਣੀ ਠੀਕ ਹੈ ਜੀ? ਠੀਕ ਹੈ ਜੀ?
ਹਾਂ ਹਾਂ, ਵਧੀਆ ਸਰ।
ਹੋਰ ਫਸਲਬਾੜੀ?
ਵਧੀਆ, ਠੀਕ ਤਾਂ ਵਧੀਆ ਜੀ, ਮੈਂ ਆਪਣੇ ਦੱਸੋ।
ਵਧੀਆ ਜੀ ਵਧੀਆ।
ਚੰਗੀ ਗੱਲ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ?
ਹੋਰ ਬਾਈ ਠੀਕ ਆ।
ਕਦੋਂ ਆਏ ਸੀ?
ਨਹੀਂ, ਆ ਕੇ ਖੜੇ ਆ ਜੀ। ਹੋਰ ਠੀਕ ਹੈ ਜੀ?
ਵਧੀਆ ਬਾਈ, ਤੂੰ ਦੱਸ।
ਹਾਂਜੀ, ਬਾਕੀ ਠੀਕ ਹੈ ਜੀ ਸਰ?
ਸਾਰੇ ਵਧੀਆ ਬਾਈ। ਹੋਰ ਕੰਮ ਕਾਰ ਠੀਕ ਹੈ?
ਹਾਂ ਹਾਂ, ਵਧੀਆ ਜੀ। ਹੋਰ ਫਸਲਬਾੜੀ ਦੱਸੋ।
ਵਧੀਆ ਵੀਰੇ, ਵਧੀਆ।
ਤੇ ਮੀਂਹ ਮਾਂਹ ਕਿਵੇਂ ਆਪਣੇ?
ਜੀ ਬਹੁਤ ਹੈ ਜੀ।
ਹਾਂ, ਐਤਕੀ ਤੇ ਫਿਰ ਬੁਰਾ ਹਾਲ ਹੀ ਹੈ ਨਾ।
ਹਾਂਜੀ, ਐਤਕੀ ਕੁਛ ਹੜ੍ਹਾਂ ਨੇ ਮਾਰਤਾ, ਕੁਛ ਹੁਣ ਮੀਂਹ ਆਉਣ ਲੱਗ ਗਏ।
ਹੋਰ ਇੱਧਰ ਨੁਕਸਾਨ ਹੋਇਆ।
ਹਾਂ, ਇਹ ਤਾਂ ਫਿਰ ਹੁਣ ਹੈ ਤਾਂ ਮਾੜਾ ਹੀ, ਝੜੀ ਵਾਲਾ ਕੰਮ ਕਰੀ ਬੈਠਾ।
ਉੱਧਰ ਹੀ ਆ ਜਾਂਦੇ ਭਾਬੀ।
ਹੋਰ ਦੱਸੋ ਜੀ, ਕੰਮ ਕਾਰ ਜਮਾਂ ਸਹੀ ਹੈ?
ਵਧੀਆ ਵਧੀਆ ਹਾਂ, ਚੜ੍ਹਦੀ ਕਲਾ ਜੀ।
ਇੱਥੋਂ ਆਏ ਸੀ ਬਾਈ ਕਿ ਕੋਈ ਕੰਮ ਗਿਆ ਸੀ?
ਨਾ, ਇੱਥੇ ਹੀ ਗਏ ਸੀ ਬਾਈ ਪਿੰਡ ਜੀ।
ਠੀਕ।
ਹਾਂ, ਤੇ ਬਹਿ ਜਾਂਦੇ 10 ਮਿੰਟ ਜਾ ਕੇ।
ਆਪਣੇ ਕਿਵੇਂ ਆ ਫਸਲ?
ਠੀਕ ਹੈ ਜੀ।
ਝੋਨਾ ਤਾਂ ਚੰਗਾ ਖੜਾ ਹੈ?
ਹਾਂ, ਝੋਨਾ ਠੀਕ ਹੈ ਜੀ।
ਵਧੀਆ, ਚੰਗੀ ਗੱਲ।
ਬਸ ਆਹ ਮੀਂਹ ਮੂੰਹ ਹੀ ਪਈ ਗਿਆ, ਬਸ ਉਹਦਾ ਕਰਕੇ ਨਰਮਾ ਥੋੜ੍ਹਾ ਜਿਹਾ। ਹਾਂ ਹਾਂ ਹਾਂ।
ਹਾਂ, ਨਰਮਾ ਹੀ ਖਰੇ ਐਤਕੀ ਹੈ ਚੰਗੇ, ਪਰ ਆ ਵੀ ਮੀਂਹ ਦਾ ਥੋੜਾ ਜਿਹਾ ਧੱਕਾ ਲਾਉਂਦਾ।
ਹਾਂਜੀ।
ਹੁਣ ਤਾਂ ਮਾਰ ਮਰਾਈ ਬਾਹਲੀ ਚੱਲੀ ਜਾਂਦੀ ਹੈ। ਆ ਵਿਚਾਰਾ ਕੱਲ੍ਹ ਉਹ ਮਾਰਤਾ ਹੈ ਸਰਪੰਚ।
ਹੋਰ ਜੀ।
ਹੋਰ ਸਹਿਣੇ ਵਾਲਾ ਬਹੁਤ ਵਧੀਆ ਬੰਦਾ ਸੀਗਾ ਤੇ ਪਿੰਡ ਦੀ ਵੀ ਉਹਨੇ ਨੁਹਾਰ ਬਦਲ ਰੱਖੀ ਸੀ।
ਹਾਂ। ਹਾਂਜੀ।
ਬਾਕੀ ਹੁਣ ਚੰਗੇ ਬੰਦੇ ਨੂੰ ਤਾਂ ਛੱਡਦੇ ਨਹੀਂ, ਇਹ ਪਤਾ ਨਹੀਂ
ਨਹੀਂ ਛੱਡਦੇ।
ਹਾਂ।
ਕੀ ਉਹ ਹੈ, ਚੰਗੇ ਬੰਦੇ ਨੂੰ ਤਾਂ ਹੁਣ ਛੱਡਦੇ ਨਹੀਂ।
ਨਹੀਂ ਜੀ।
ਦੇਖ, ਦੀਪ ਸਿੱਧੂ ਤੋਂ ਵੱਡਾ ਤਾਂ ਰਹਿਣਾ, ਦੀਪ ਸਿੱਧੂ, ਨੰਗਲ ਅੰਬੀਆਂ, ਮੂਸੇ ਵਾਲਾ ਤੇ ਆਪਣਾ ਆ ਕੀ ਹੈਗਾ ਹੁਣ ਸੁਖਵਿੰਦਰ
ਹਾਂਜੀ।
ਹੋਰ
ਕਲਕੱਤਾ ਸਹਿਣੇ ਵਾਲਾ ਸਰਪੰਚ।
ਹਾਂਜੀ ਹਾਂ।
ਜਮਾਂ ਹੀਰੇ ਬੰਦੇ ਮਾਰੀ ਜਾਂਦੇ ਆ। ਜਿੰਨਾ
ਜਿਹੜਾ ਅਸਲ ਦੇ ਵਿੱਚ ਜਿਹੜਾ ਕੋਈ ਮਾੜੀ ਮੋਟੀ ਪੰਜਾਬ ਦੀ ਆਵਾਜ਼ ਉਠਾਉਂਦਾ ਹੈ, ਹਾਂ,
ਉਠਾਉਂਦਾ ਜੀ।
ਹੂੰ।
ਉਹਦੇ ਤੇ ਤਾਂ ਪਤਾ ਨਹੀਂ ਕਿਵੇਂ ਧਾਵਾ ਬੋਲਦਾ।
ਉਹ ਅੰਮ੍ਰਿਤਪਾਲ ਵਰਗੇ ਉੱਤੇ ਸਿੱਟ ਤੇ NSA ਲਾ ਕੇ।
ਹਾਂਜੀ ਹਾਂ।
ਹਾਂ।
ਚੁੱਭਦੇ ਆ ਨਾ ਸਰਕਾਰਾਂ ਨੂੰ।
ਜਿਹੜਾ ਕੋਈ ਚੰਗੇ ਕੰਮ ਕਰਦਾ ਵੀ ਬਸ।
ਹੂੰ।
ਭਾਬੀ, ਮੰਮੀ ਹਜ਼ੂਰ ਸਾਹਿਬ ਗਏ ਸੀ, ਮੁੜੇ ਆਏ ਉੱਥੋਂ?
ਨਹੀਂ, ਹਜੇ ਤਾਂ ਮੁੜੇ ਨਹੀਂ ਮਨਦੀਪ ਉਹ, ਹਜੇ ਤਾਂ ਲੱਗਣਗੇ ਕਈ ਦਿਨ ਉਹਨਾਂ ਨੂੰ।
ਅੱਛਾ। ਭਾਬੀ, ਤੇਰੇ ਕੰਨਾਂ ਵਾਲੇ?
ਮੇਰੇ ਕੰਨਾਂ ਵਾਲੇ ਤੇਰਾ ਵੀਰਾ ਕਹਿੰਦਾ ਲਾ ਦੋ, ਵੀ ਆਪਾਂ ਵੇਲੇ ਕੁ ਵੇਲੇ ਫਿਰਦੇ ਰਹਿੰਦੇ ਆ ਹਨਾ, ਤੇ ਨਸ਼ੇੜੀਆਂ ਦਾ ਕਰਕੇ ਉਹਨਾਂ ਨੇ ਕਹਿਤਾ ਸੀ ਵੀ ਲਾ ਲਿਓ, ਤਾਂ ਮੈਂ ਲਾ ਕੇ ਸਾਂਭ ਕੇ ਰੱਖਦੀ।
ਭਾਬੀ, ਜਾਣ ਕੇ ਤਾਂ ਨਹੀਂ ਕਹਿੰਦੀ ਕਿਤੇ?
ਨਹੀਂ ਨਹੀਂ, ਜਾਣ ਕੇ ਕਿਉਂ ਕਹੂੰਗੀ।
ਕਿਤੇ ਮੈਨੂੰ ਤਾਂ ਐਂ ਲੱਗਦਾ ਕਿ ਤੂੰ ਨਾ ਵੇਚਤੀ ਹੁਣ।
ਹੈ ਕਮਲੀ, ਮੈਂ ਜਾਣ ਕੇ ਥੋੜੀ ਨਾ ਇਹ ਜਿਹਾ ਕੁਛ ਕਰੂੰਗੀ ਹਨਾ, ਵੀ ਲਾ ਕੇ ਰੱਖ ਦੇ ਤੈਨੂੰ ਝੂਠ ਫਿਰ ਮੈਂ ਕਾਹਦੇ ਵਾਸਤੇ ਬੋਲੂੰਗੀ?
ਹਾਂ। ਚੱਲ ਭਾਬੀ, ਫਿਰ ਅੱਜ ਤਾਂ ਪਾ ਲਿਆਉਂਦੀ, ਤੈਨੂੰ ਪਤਾ ਤਾਂ ਹੈਗਾ ਵੀਰਪਾਲ ਦਾ। ਇਹ ਤਾਂ ਇਹ ਨਹੀਂ ਪਤਾ ਕੀ ਕੁਛ ਬੋਲੇ ਵੀ ਤੇਰੀ ਭਰਜਾਈ ਕੋਲ ਕੰਨਾਂ 'ਚ ਪਾਉਣ ਨੂੰ ਹੈ ਨਹੀਂ, ਇਹ ਤਾਂ ਬਸ ਬਹਾਨਾ ਭਾਲਦੀ ਆ ਮੇਰੇ ਨਾਲ ਲੜਨ ਦਾ।
ਚੱਲ ਕੋਈ ਨੀ। ਨਹੀਂ ਨਹੀਂ, ਐਂ ਵੀਰਪਾਲ ਕਿਉਂ ਬੋਲੂਗੀ? ਉਹਨੇ ਨਾਲੇ ਮੇਰੇ ਕੰਨਾਂ ਵਾਲਿਆਂ ਤੋਂ ਕੀ ਲੈਣਾ ਵੀਰਪਾਲ ਨੇ ਹਨਾ।
ਉਹ ਨਹੀਂ ਨਾ ਫਿਰ ਇਹ ਗੱਲਾਂ ਸਮਝਦੀ, ਬਸ ਉਹਨੂੰ ਤਾਂ ਇੱਕ ਬਹਾਨਾ ਚਾਹੀਦਾ ਨਾ।
ਚੱਲ ਕੋਈ ਨੀ, ਜਿਹੇ ਜਿਹੀ ਉਹਦੀ ਮੱਤ ਆ ਹਨਾ, ਵਰਤੀ ਜਾਂਦੀ ਹੈ। ਚੱਲ ਕੋਈ ਨੀ, ਤੁਸੀਂ ਵੀਰਪਾਲ ਨੂੰ ਆਵਾਜ਼ ਮਾਰੋ ਤੇ ਆਪਾਂ ਤੁਸੀਂ ਆਪਦੇ ਕੱਪੜੇ ਦੇਖੋ ਨਾਲੇ ਉਹਨਾਂ ਦੇ।
ਬਸ ਵੀਰਪਾਲ ਤਾਂ ਆਪ ਹੀ ਬਥੇਰਾ ਆਜੂ ਵਿੜਕ ਲੈਣ। 2 ਮਿੰਟ ਰੁਕ ਕੇ ਹੁਣ ਆ ਜਾਂਦੇ, ਤੇਰੇ ਕੋਲੇ ਆ।
ਚੱਲ ਕੋਈ
ਆ ਗਈ ਵੀਰਪਾਲ।
ਤੁਸੀਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਵੀਰਪਾਲ ਠੀਕ ਆ?
ਹਾਂ, ਵਧੀਆ, ਠੀਕ ਆ। ਹੋਰ ਸੁਣਾਓ, ਕਿਵੇਂ ਸਾਰੇ ਠੀਕ ਠਾਕ ਸੀ ਘਰੇ?
ਹਾਂ ਠੀਕ ਆ, ਵਧੀਆ।
ਤਾਂ ਕਦੋਂ ਕਦੇ ਆਏ ਬੈਠੇ ਹੋ?
ਮੈਂ ਬਸ ਆ ਕੇ ਚਾਹ ਪਾਣੀ ਪੀਤਾ ਤੇ।
ਮੈਂ ਚਾਹ ਪਾਣੀ ਪੀ ਲਿਆ, ਚੱਲ ਵਧੀਆ ਹੋ ਗਿਆ।
ਹਾਂਜੀ।
ਮੈਂ ਤਾਂ ਆਪਦੇ ਰੂਮ 'ਚ ਸੀ, ਤੁਸੀਂ ਮੈਨੂੰ ਬੁਲਾ ਤਾਂ ਲਿਆਉਂਦੇ।
ਫਿਰ ਮੈਨੂੰ ਐ ਹੋ ਗਿਆ ਚੱਲ ਵੀ ਸੁੱਤੀ ਨਾ ਪਈ ਹੋਵੇ ਵੀਰਪਾਲ, ਮੈਂ ਤਾਂ ਨਹੀਂ ਬੁਲਾਇਆ ਹੈਗਾ ਗਾ।
ਹਾਂ ਚਲੋ ਕੋਈ ਨੀ, ਸਾਡੇ ਕੋਲੇ ਬਾਹਲਾ ਟਾਈਮ ਨੀ, ਫਿਰ ਅਸੀਂ ਮੁੜਨਾ ਗਾ ਤੇ ਮੰਮੀ ਵਰਗੇ ਹੈ ਨੀ ਘਰੇ ਤੇ ਤੁਸੀਂ ਇਹ ਕੱਪੜੇ ਦੇਖੋ।
ਮੈਂ ਤਾਂ
ਲੈ ਭਾਬੀ, ਅੱਜ ਤਾਂ ਰਹਿ ਪੈਂਦੇ।
ਨਹੀਂ ਫਿਰ ਮੰਮੀ ਹੈ ਨੀ ਗੇ ਘਰੇ, ਉਹ ਹਜ਼ੂਰ ਸਾਹਿਬ ਗਏ ਆ ਹਨਾ।
ਹਾਂ ਬਸ ਇਹ ਤਾਂ ਹੈ।
ਐ ਲੈ ਵੀਰਪਾਲ, ਆਹ ਤੁਹਾਡੇ ਆਪਣੇ।
ਅੱਛਾ, ਮੇਰਾ ਸੂਟ ਆਹ?
ਹਾਂਜੀ। ਤੇ ਲੈ ਮਨਦੀਪ, ਮੈਂ ਤੇਰਾ ਤੇ ਆ ਬਾਈ।
ਭਾਬੀ, ਸੂਟਾਂ ਨੂੰ ਕੀ ਸੀਗਾ? ਤੂੰ ਤਾਂ ਹੀ।
ਲੈ ਸੂਟਾਂ ਨੂੰ ਕਿਉਂ ਨੀ, ਤਿਉਹਾਰ ਤੇ ਤਾਂ ਦਿੰਦੇ ਹੁੰਦੇ ਆ, ਮੇਰੇ ਪੇਕੇ ਕਿਹੜਾ ਲੈ ਕੇ ਨਹੀਂ ਆਏ।
ਲੈ ਕੋਈ ਨੀ।
ਨਾਲੇ ਭਾਬੀ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਆਹ ਸੂਟ ਤਾਂ ਫੇਰ ਵੀ ਠੀਕ ਆ, ਆਹ ਤਾਂ ਨਹੀਂ, ਇਹ ਤਾਂ ਘਰੇ ਵੀ ਨਹੀਂ ਕਦੇ ਇਹੋ ਜਿਹੇ ਪਾਏ। ਆਹ ਸੂਟ ਤਾਂ ਨਹੀਂ ਮੈਨੂੰ ਪਸੰਦ ਆਇਆ। ਲਿਆਂਦਾ ਵੀ ਤੁਸੀਂ ਮਹਿੰਗਾ ਹੀ ਹੋਊਗਾ ਫਿਰ, ਹਨਾ ਭੈਣੇ? ਆਹ ਸੂਟ ਵਧੀਆ ਨਹੀਂ ਨਾ?
ਲੈ ਵੀਰਪਾਲ, ਸੂਟ ਨੂੰ ਕੀ ਹੋਇਆ ਹੈਗਾ? ਤੂੰ ਤਾਂ ਵੀ ਇਹੋ ਕਰੀ ਜਾਂਦੀ, ਮੈਨੂੰ ਤਾਂ ਬਹੁਤ ਪਸੰਦ ਆ ਗਿਆ ਸੂਟ, ਮੈਂ ਤਾਂ ਹੁਣ ਇਹਨੂੰ ਸਮਾ ਕੇ ਪਾਉਂਗੀ।
ਪਸੰਦ ਤਾਂ ਹੋਣਾ ਹੀ ਆ ਭਾਈ, ਤੇਰੀ ਭਾਬੀ ਜੋ ਲੈ ਕੇ ਆਈ ਆ। ਜਦੋਂ ਦੀਦੀ ਆਪਾਂ ਘਰੇ ਸੂਟ ਲੈ ਕੇ ਆਉਣੇ ਹੁੰਦੇ ਆ, ਹਾੜੀ ਸੋਣੀ ਨਾਲ ਸਮਾਉਣੇ ਆ ਆਪਾਂ, ਤਾਂ ਵੀ ਤੂੰ ਆਹ ਸੂਟਾਂ ਨੂੰ ਵੀ ਨੱਕ ਮਾਰ ਕੇ ਪਾਉਣੀ ਆ ਵੀ ਨਾ ਨਾ ਮੈਨੂੰ ਤਾਂ ਪਸੰਦ ਨਹੀਂ। ਆਹ ਚਿੱਟੇ ਜਿਹੇ ਫੁੱਲਾਂ ਵਾਲੇ ਅੱਜ ਕੱਲ੍ਹ ਕੌਣ ਪਾਉਂਦੇ ਆ? ਕੋਈ ਨਹੀਂ ਪਾਉਂਦਾ।
ਨਹੀਂ ਵੀਰਪਾਲ, ਮਾਂ ਪਿਓ ਤਾਂ ਜਿਹੋ ਜਿਹੇ ਦੇ ਦੇ ਨਾ, ਉਹੀ ਸਿਉਣੇ ਦੀਆਂ ਤਾਰਾਂ ਹੁੰਦੀਆਂ, ਤੂੰ ਤਾਂ ਉਹੀ ਬੋਲੀ ਜਾਂਦੀ ਹੈ।
ਚੱਲ ਭਾਈ ਤੇਰੀ ਪਸੰਦ ਆ, ਫਿਰ ਪਾ ਲੇਂਗੀ ਤਾਂ ਪਾ ਲਾ। ਆਹ ਤਾਂ ਵੈਸੇ ਬਸ ਚੱਲ ਕੱਪੜਾ ਤਾਂ ਠੀਕ ਜਿਹਾ, ਦੇਣ ਲੈਣ ਚ ਗਾਹਾਂ ਕੰਮ ਆ ਜਾਊਗਾ। ਹੋਰ ਤਾਂ ਕੋਈ। ਆਹ ਬਾਈ ਵਾਸਤੇ ਲੈਂਦੀ ਆ ਪੈਂਟ ਸ਼ਰਟ?
ਹਾਂ ਭੈਣੇ।
ਲੈ ਭਾਬੀ, ਆਹ ਪੈਂਟ ਸ਼ਰਟ ਅੱਜ ਕੱਲ੍ਹ ਕੌਣ ਪਾਉਂਦਾ ਗਾ? ਤੂੰ ਤਾਂ 2 ਰੁਪਈਏ ਦੇ ਦਿੰਦੀ, ਕੰਮ ਤਾਂ ਆਉਂਦੇ।
ਵੀਰਪਾਲ, ਜਿਹੇ ਜਿਹੇ ਲਿਆਂਦੇ ਨਾ ਠੀਕ ਆ, ਤੂੰ ਐਵੇਂ ਕਿਉਂ ਨਗੋਚਾ ਕੱਢੀ ਜਾਂਦੀ ਆ? ਮੇਰੀ ਭਾਬੀ ਤਾਂ ਇੰਨੇ ਪਿਆਰ ਨਾਲ ਲੈ ਕੇ ਆਈ ਆ, ਤੂੰ ਹੀ ਬੋਲੀ ਜਾਂਦੀ ਆ।
ਲੈ, ਨਗੋਚਾਂ ਨੂੰ ਮੈਂ ਕੁਛ ਗਲਤ ਕਿਹਾ ਗਾ ਭਾਈ? ਜਿਹੜੀ ਗੱਲ ਆ ਮੈਂ ਕਹਿਤੀ, ਉਹੀ ਗੱਲ ਫਿਰ ਸੱਚ ਦਾ ਕੌੜਾ ਹੁੰਦਾ ਗਾ। ਤੈਨੂੰ ਪਤਾ ਸੱਚੀ ਗੱਲ ਆ, ਮੇਰੇ ਤਾਂ ਮਨ 'ਚ ਰਹਿੰਦੀ ਨਹੀਂ, ਮੈਂ ਤਾਂ ਕਹਿ ਦਿੰਦੀ ਆ ਭਾਈ, ਚਾਹੇ ਅਗਲੇ ਨੂੰ ਮਿਰਚਾਂ ਲੱਗਦੀਆਂ ਲੱਗੀ ਜਾਣ।
ਵੀਰਪਾਲ, ਫਿਰ ਕਿਸੇ ਦਾ ਦਿਲ ਦਿਖਾ ਕੇ ਤੈਨੂੰ ਕੀ ਮਿਲਦਾ? ਤੂੰ ਕਿੱਥੇ ਦਾ ਤੂੰ ਐਂ ਕਹਿ ਵੀ ਵਧੀਆ।
ਦਿਲ ਦਿਖਾਉਣ ਨੂੰ ਮੈਂ ਕੀ ਡਾਂਗ ਮਾਰੀ ਆ? ਮੈਂ ਤਾਂ ਇਹੀ ਦੱਸਿਆ ਗਾ ਵੀ ਭਾਈ ਆ ਮੈਨੂੰ ਨਹੀਂ ਪਸੰਦ ਹੈਗੇ।
ਫਿਰ ਤੂੰ ਤਾਂ ਪਾਉਣੇ ਨਹੀਂ, ਜਾਂ ਇਹਨੇ ਪਾਉਣੇ ਜਾਂ ਮੈਂ ਪਾਉਣੇ ਆ। ਤੈਨੂੰ ਸੂਟ ਵਧੀਆ ਹੈਗਾ।
ਪਾ ਲਓ ਫਿਰ, ਪਾ ਲਓ ਫਿਰ, ਮੈਂ ਕੀ ਕਹਿਣੀ ਆ। ਨਾਲੇ ਮੇਰੀ ਗੱਲ ਸੁਣ, ਤੂੰ ਤਾਂ ਕਹਿੰਦੀ ਸੀ ਮੇਰੇ ਭਰਾ ਭਰਜਾਈ 4-5 ਦਿਨ ਠਹਿਰ ਕੇ ਆਉਣਗੇ, ਐਵੇਂ ਝੂਠ ਬੋਲਦੀ ਰਹਿੰਦੀ ਆ ਮੇਰੇ ਕੋਲੇ ਨਾ। ਮੈਂ ਕਿਹੜਾ ਫਿਰ ਇਹਨਾਂ ਨੂੰ ਕੁਛ ਕਹਿੰਦੀ ਸੀਗੀ ਜੇ ਅੱਜ ਆਉਣਾ ਸੀਗਾ।
ਉਹ ਤਾਂ ਫਿਰ ਦੀਦੀ ਜਦੋਂ ਸਾਡਾ ਅੱਜ ਟਾਈਮ ਲੱਗਿਆ ਤੇ ਤੇਰਾ ਵੀਰਾ ਕਹਿੰਦਾ ਅੱਜ ਮੈਂ ਵਿਹਲਾ ਗਾ, ਮੈਂ ਅੱਜ ਹੀ ਚੱਲ ਚੱਲੇ ਆਉਂਦੇ ਆ।
ਆ ਭਾਬੀ, ਤੁਹਾਡੀ ਕੁੜੀ ਨੂੰ ਨਾ ਆਦਤ ਆ ਝੂਠ ਬੋਲਣ ਦੀ, ਨਾਲੇ ਸਾਡੇ ਘਰ 'ਚ ਤਾਂ ਨਾ ਕੋਈ ਨੀ ਝੂਠ ਬੋਲਦਾ, ਇਹ ਪਤਾ ਨੀ ਕਿਉਂ ਆ ਇਹ। ਗੱਲ ਗੱਲ ਤੇ ਗੱਪ ਮਾਰਦੀ ਆ ਪੈਰ ਪੈਰ ਤੇ।
ਵੀਰ ਵੀਰ ਨਹੀਂ ਵੀਰਪਾਲ, ਝੂਠ ਤਾਂ ਮੈਂ ਵੀ ਨਹੀਂ ਬੋਲਿਆ।
ਤੇ ਇਹਦੇ
ਮੈਨੂੰ ਤਾਂ ਆਪ ਭਾਬੀ ਫਿਰ ਕਹਿੰਦਾ ਆਇਆਂ ਦੀ ਪਤਾ ਲੱਗਿਆ। ਮੈਨੂੰ ਤਾਂ ਬਾਈ ਸਵੇਰੇ ਐਂ ਕਹਿੰਦਾ ਸੀ, ਕਹਿੰਦਾ ਮੈਂ 5-6 ਦਿਨ ਨਹੀਂ ਆਉਂਦਾ।
ਚੱਲ ਭਾਈ, ਕਾਹਨੂੰ ਢਿੱਡ ਦਾ ਭੇਤ ਦਿੰਨੀ ਆ ਤੂੰ। ਆਹ ਅਸੀਂ ਤਾਂ ਨਾ ਬਾਜੇ ਵਜਾ ਦਈਦੇ ਆ ਵੀ ਭਾਈ ਅੱਜ ਸਾਡੇ ਪੇਕਿਆਂ ਨੇ ਆਉਣਾ ਗਾ। ਕਿਉਂ ਫਿਰ ਸਾਨੂੰ ਕਿਹੜਾ ਕੋਈ ਲਾਲਚ ਆ, ਅਸੀਂ ਕਿਹੜਾ ਆਪਦੇ ਪੇਕਿਆਂ ਨੂੰ ਕੁਛ ਦੇਣਾ ਹੁੰਦਾ ਗਾ। ਆਪਾਂ ਤਾਂ ਬਸ
ਭਾਬੀ, ਤੁਸੀਂ ਵੀ ਨੀ ਦੱਸਿਆ ਫੋਨ ਕਰਕੇ ਮੈਨੂੰ, ਮਾੜਾ ਜਿਹਾ ਦੱਸ ਦਿੰਦੇ ਫਿਰ ਮੈਨੂੰ ਦੱਸ ਦਿੰਦੇ।
ਤੇ ਸਾਨੂੰ ਕੀ ਪਤਾ ਸੀ ਵੀ ਵੀਰਪਾਲ ਇੰਨਾ ਰੌਲਾ ਪਾਊਗੀ ਇਸ ਗੱਲ ਦਾ।
ਨਾ ਨਾ ਭਾਬੀ,
ਵੀਰਪਾਲ, ਸਾਨੂੰ ਤੁਸੀਂ ਦੋਨੇ ਭੈਣਾਂ ਇੱਕੋ ਜਿਹੀਆਂ, ਤੁਸੀਂ ਐ ਨਾ ਕਰਿਆ ਕਰੋ।
ਰੌਲੇ ਵਾਲੀ ਤੇ ਇਹ 'ਚ ਕੀ ਗੱਲ ਆ, ਬਸ ਇੰਨਾ ਕਾ ਵੀ ਮੈਂ ਕੋਈ ਗੱਲ ਲੁਕਾਉਂਦੀ ਨੀ ਭਾਈ, ਇਹ ਗੱਲਾਂ ਲੁਕਾਉਂਦੀ ਆ, ਮੈਨੂੰ ਤਾਂ ਭਾਬੀ ਤਾਂ ਗੁੱਸਾ ਆਇਆ।
ਮਨਦੀਪ ਨੂੰ ਨਾ ਦੱਸਿਆ ਨਹੀਂ ਸੀ ਅਸੀਂ ਵੀ ਅਸੀਂ ਅੱਜ ਹੀ ਆਉਂਦੇ ਹਾਂ, ਇਹ ਤਾਂ ਮੌਕੇ ਤੇ ਹੀ ਸਲਾਹ ਬਣ ਗਈ ਤੇ ਅਸੀਂ ਆ ਗਏ ਹਨਾ, ਇਹਨਾਂ ਨੂੰ ਕੋਈ ਦੱਸਿਆ ਨਹੀਂ ਐਵੇਂ।
ਚੱਲ ਭਾਈ ਵਧੀਆ ਹੋ ਗਿਆ ਭਾਬੀ ਜੇ ਤੁਸੀਂ ਆ ਗਏ ਤਾਂ। ਚੱਲ ਕੋਈ ਨੀ, ਤੂੰ ਨਾ ਐਂ ਕਰੀ, ਮੇਰੀ ਅਲਮਾਰੀ 'ਚ ਨਾ ਬਾਹਲੀ ਭੀੜ ਜਿਹੀ ਹੋਈ ਪਈ ਆ ਕੱਪੜਿਆਂ ਦੀ, ਆ ਨਾ ਤੂੰ ਆਪਦੇ ਕੋਲ ਹੀ ਰੱਖ ਲਈ, ਜਿੱਦੇ ਕੋਈ ਆਇਆ ਗਿਆ ਹੋਇਆ ਨਾ ਦੇ ਦਾਂਗੇ।
ਲੈ ਦੇਖ ਲੈ ਭਾਬੀ, ਐਂ ਕਰਦੀ ਹੈਗੀ। ਤੂੰ ਇਹਦਾ ਸੂਟ ਲਿਆਉਣੇ ਨਹੀਂ ਸੀ ਨਾ ਮੇਰੇ ਲਿਆਉਂਦੀ, ਤੂੰ 5-500 ਰੁਪਈਆ ਦੇ ਦਿੰਦੀ ਸਾਨੂੰ।
ਨਹੀਂ, ਇਹ ਸੂਟਾਂ ਦਾ ਹੀ ਫਰਜ਼ ਹੁੰਦਾ ਗਾ ਹਨਾ ਲਿਆਉਣੇ। ਚਲੋ ਉਹਦੇ ਨਹੀਂ ਪਸੰਦ, ਉਹਦੀ ਮਰਜ਼ੀ ਆ। ਤੇ ਨਾਲੇ ਤੂੰ ਇਹਨੂੰ ਇੰਨਾ, ਇਹ ਤਾਂ ਸੱਸਾਂ ਵੀ ਨਹੀਂ ਕਰਦੀਆਂ ਇੰਨਾ, ਕਿਵੇਂ ਸਿਰ ਚੜੀ ਪਈ ਆ ਇਹ ਇੰਨਾ, ਕੋਈ ਚੜੀ ਲੱਥੀ ਦੀ ਨਹੀਂ, ਕੋਈ ਬੈਠੇ ਉੱਠਿਆ ਨਹੀਂ ਦੇਖਣਾ। ਕਿਹਨੇ ਬਣਾਇਆ ਇਹਨੂੰ? ਉਹਨੇ ਮਾਂ ਬਾਪ ਨੇ ਹਨਾ ਇਹੋ ਜਿਹੀ ਮੱਤ ਦਿੱਤੀ ਆ।
ਬਸ ਭਾਬੀ, ਜਿਹੋ ਜਿਹੀ ਅਕਲ ਆ ਨਾ ਉਹੋ ਜਿਹੀ ਇਹ ਵਰਤੀ ਜਾਂਦੀ ਆ। ਬਸ ਇਹਦੇ ਭਾਈ ਭਰਜਾਈ ਬਸ ਮਾੜਾ ਚੱਜ ਦਾ ਕੱਪੜਾ ਲੀੜਾ ਦੇ ਜਾਂਦੇ ਆ, ਉਹ ਵੀ ਤਾਂ ਦਿੰਦੇ ਆ ਇਹਦੀ ਮਾਂ ਦੇ ਨਾਂ ਜ਼ਮੀਨ ਆ, ਗਾਉਂ ਦੇ ਮਾਰੇ ਉਹ ਦਿੰਦੇ ਆ।
ਹਮ।
ਜਿੱਦੇ ਮਾਂ ਦੇ ਨਾਂ ਜ਼ਮੀਨ ਲਹਾ ਲਈ ਨਾ, ਉਹਦੇ ਪਤਾ ਲੱਗੂ ਇਹਨੂੰ ਵੀ ਜਦੋਂ ਕੀ ਆ ਕੇ ਵੀ ਨਾ ਖੜਿਆ। ਮੈਂ ਤਾਂ ਬਸ ਤੈਨੂੰ ਐਂ ਕਹਿੰਦੀ ਹਾਂ, ਚਾਹੇ ਮੈਨੂੰ ਦੋ ਕੱਪੜੇ ਵੀ ਨਾ ਲੈ ਕੇ ਆ ਜਾ ਕਰ, ਮੇਰੇ ਕੋਲ ਤਾਂ ਖਾਲੀ ਹੱਥ ਹੀ ਆ ਜਾ ਕਰ। ਮੈਨੂੰ ਤਾਂ ਇਹੀ ਸਭ ਤੋਂ ਵੱਡਾ ਚਾਅ ਗਾ।
ਚੱਲ ਕੋਈ ਨੀ, ਹੋਵਾਂ ਕਿਤੇ ਮੈਂ ਇਹਦੀ ਥਾਂ ਤੇ ਤੈਨੂੰ ਕਦੋਂ ਦੀ ਸਿੱਧੀ ਕੀਤਾ ਹੁੰਦਾ। ਹੂੰ।
ਭਾਬੀ
ਮਾੜਾ ਜਿਹਾ ਤੂੰ ਵੀ ਮਨ ਇੰਟਰਸਟ 'ਚ ਰਿਹਾ ਕਰ ਵੀ ਇਹਨੂੰ ਮੈਂ ਕਿਵੇਂ ਮੋੜ ਦੇਣਾ ਗੱਲ ਦਾ।
ਨਹੀਂ ਭਾਬੀ, ਸਿੱਧਾ ਕਰਨਾ ਤਾਂ ਮੈਂ ਵੀ ਜਾਣਦੀ ਹਾਂ, ਮੈਂ ਨਾ ਉਸ ਪਰਮਾਤਮਾ ਤੋਂ ਡਰਦੀ ਹਾਂ ਵੀ ਨਹੀਂ ਚੱਲ ਕੋਈ ਨਾ, ਅੱਜ ਇਹ ਹੰਕਾਰ 'ਚ ਬੋਲਦੀ ਆ, ਪਰਮਾਤਮਾ ਕਦੇ ਮੇਰੇ ਦਿਨ ਵੀ ਚੰਗੇ ਲੈ ਕੇ ਆਊਗਾ।
ਇਹ ਤਾਂ ਹੈ, ਹਕਾਰ ਨੂੰ ਮਾਰ ਤਾਂ ਇੱਕ ਨਾ ਇੱਕ ਦਿਨ ਪੈਂਦੀ ਆ।
ਇਹ ਰੱਬ ਤੋਂ ਤਾਂ ਜਮੀ ਨਹੀਂ ਡਰਦੀ ਭਾਬੀ, ਬਸ ਐਂ ਕਹੂ ਸਾਰਾ ਦਿਨ ਬਸ ਮੇਰੇ ਪੇਕਿਆਂ ਕੋਲ ਹੀ ਸਾਰਾ ਕੁਛ ਆ। ਲੈ ਹੁਣ ਤੁਸੀਂ ਕਿਹੜਾ ਮਿਹਨਤ ਨਹੀਂ ਕਰਦੇ ਹੈਗੇ, ਚਲੋ ਠੀਕ ਆ, ਰੱਬ ਨੇ ਗਰੀਬ।
ਚਲੋ ਗਰੀਬੀਆਂ ਅਮੀਰੀਆਂ ਤਾਂ ਇੱਕ ਨਾ ਇੱਕ ਦਿਨ ਬੰਦੇ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਢਲਦੇ ਪਰੇਸ਼ਾਨੀਆਂ।
ਉਹੀ ਤਾਂ ਹੈ। ਚੱਲ ਭਾਬੀ, ਮੈਂ ਚਾਹ ਬਣਾ ਲਿਆ ਮੈਂ, ਚੰਗਾ।
ਠੀਕ ਹੈ। ਲੈ ਕੋਈ ਨਾ, ਇਹਨਾਂ ਨੂੰ ਸਾਂਭ ਦੇ।
ਚੱਲ ਭਾਬੀ ਬਣ ਕੇ ਤੂੰ ਨਾ ਕੋਈ ਗੱਲ ਦਿਲ ਤੇ ਲਾਈ ਚੰਗਾ, ਵੀ ਐਂ ਕਹਿੰਦੀ ਹੈਗੀ। ਮੈਨੂੰ ਤਾਂ ਬਹੁਤ ਸੋਹਣੇ ਸੂਟ ਆ, ਮੈਨੂੰ ਤਾਂ ਬਹੁਤ ਪਸੰਦ ਆਏ ਨੇ।
ਚੱਲ ਕੋਈ।
ਤੇ ਬਾਈ ਵਧੀਆ ਸੀ ਯਾਰ।
ਬਸ ਘਰੇ ਬਈ ਨਾਲੇ ਕੰਮ ਧੰਦੇ ਬਹੁਤ ਕਰਨੇ ਆ, ਜਵਾਕ ਛੱਡ ਕੇ।
ਉਹ ਤਾਂ ਫਿਰ ਠੀਕ ਹੈ, ਮਸਾਂ ਗੇੜਾ ਮਾਰਦੇ ਹੋ ਤੁਸੀਂ, ਇੱਕ ਆਏ ਭਾਵੇਂ ਤੜਕੇ ਵਗ ਜਾਂਦੇ।
ਹਾਂ, ਬਸ ਬਸ ਜ਼ਿਮੀਂਦਾਰੀ ਆ ਨਾ ਬੱਚਿਆਂ ਦਾ ਕਰਕੇ।
ਹਾਂ, ਇਹ ਤਾਂ ਫਿਰ ਜਵਾਕਾਂ ਦਾ ਹੈ ਤਾਂ ਔਖਾ ਸਵੇਰੇ ਸਕੂਲ ਤੋਰਨੀ।
ਹਾਂਜੀ ਹਾਂ।
ਭਾਬੀ, ਜਾ ਕੇ ਫੋਨ ਕਰਕੇ ਦੱਸ ਦਿਓ ਚੰਗਾ ਜਦੋਂ ਪਹੁੰਚ ਗਏ।
ਹਾਂਜੀ।
ਹਾਂ, ਲਾਜ਼ਮੀ ਫੋਨ ਲਾਜ਼ਮੀ ਕਰ ਦਿਓ।
ਠੀਕ ਹੈ ਭੈਣੇ।
ਠੀਕ ਆ ਬਈ।
ਠੀਕ ਹੈ ਬਈ।
ਠੀਕ ਹੈ ਵੀਰ।
ਇੱਧਰ ਇੱਧਰ।
ਹਾਂ, ਗਏ ਫਿਰ ਤੇਰੇ ਭਰਾ ਭਰਜਾਈ?
ਹਾਂ ਵੀਰਪਾਲ, ਵਗ ਗਏ। ਤੈਨੂੰ ਐ ਨਹੀਂ ਪਤਾ ਹੈਗਾ ਵੀ ਜਾਂਦੇ ਮਾੜਾ ਜਿਹਾ ਮਿਲ ਤਾਂ ਲਵਾਂ ਉਹਨਾਂ ਨੂੰ।
ਕਿਆ ਮਿਲਣ ਨੂੰ ਕੀ ਹੋਇਆਗਾ ਦੱਸ, ਤੂੰ ਹੈਗੀ ਤਾਂ ਹੈ ਮਿਲਣ ਨੂੰ। ਨਾਲੇ ਪੇਕੇ ਭਾਈ ਤੇਰੇ ਆਈ ਸੀ, ਮੇਰੇ ਨਹੀਂ।
ਪੇਕੇ ਤੇ ਵੀਰਪਾਲ ਮੇਰੇ ਸੀ, ਜਦੋਂ ਤੇਰੇ ਭਾਈ ਭਰਜਾਈ ਆਉਂਦੇ ਹੁੰਦੇ ਮੈਂ ਬਾਹਰ ਤੱਕ ਛੱਡ ਕੇ ਆਉਂਦੀ ਹੁੰਦੀ ਉਹਨਾਂ ਨੂੰ।
ਤੇ ਭਾਈ ਨਾ ਜਾਇਆ ਕਰ, ਤੈਨੂੰ ਕਿਹੜਾ ਮੈਂ ਕਹਿਣੀ ਹੁੰਦੀ ਆ ਵੀ ਤੂੰ ਛੱਡ ਕੇ ਆਇਆ ਕਰ।
ਵੀਰਪਾਲ, ਮੈਂ ਤਾਂ ਉਹਨਾਂ ਦਾ ਮੋਹ ਕਰਦੇ, ਤੂੰ ਤਾਂ ਜਮੀ ਮੇਰੀ ਭਰਜਾਈ ਨੂੰ ਐ ਭੱਜ ਭੱਜ ਪੈਂਦੀ ਸੀ, ਕੋਈ ਐਂ ਬੋਲਦਾ ਹੁੰਦਾ ਗਾ? ਕੀ ਸੋਚੂਗੀ ਮੇਰੀ ਭਰਜਾਈ?
ਨਾ ਭੱਜ ਭੱਜ ਪੈਂਦੀ ਨੂੰ ਕੀ, ਉਹਦੇ ਮੈਂ ਡਾਂਗ ਮਾਰਤੀ? ਫਿਰ ਕੱਪੜੇ ਹੈ ਹੀ ਨਹੀਂ ਚੱਜ ਦੇ। ਸੱਚੀ ਗੱਲ ਹੀ ਕਹੀ ਆ ਮੈਂ, ਸੱਚ ਬੋਲੇ ਤਾਂ ਭਾਈ ਤੁਹਾਡੇ ਮਿਰਚਾਂ ਲੱਗਦੀਆਂ ਲੱਗੀ ਜਾਣ।
ਤੂੰ ਬਾਅਦ ਚ ਮੈਨੂੰ ਕੁਛ ਮਰਜ਼ੀ ਕਹਿ ਦਿੰਦੀ, ਉਹਦਾ ਕਦਰ ਦੁਖੀ ਕੀਤਾ।
ਲੈ, ਇਹ ਚ ਝੂਠ ਕੀ ਆ? ਦਿਲ ਦੁਖੀ ਕਰਨ ਨੂੰ ਮੈਂ ਕਰਿਆ ਕੀ? ਹੱਦ ਅੜਿਆ, ਤੂੰ ਤਾਂ ਮੈਨੂੰ ਉਹੀ ਗੱਲ ਪਈ ਜਾਂਦੀ ਆ।
ਗੱਲ ਪੈਣ ਵਾਲੀ ਗੱਲ ਨਹੀਂ, ਉਹ ਕੀ ਸੋਚੂਗੀ ਘਰੇ ਜਾ ਕੇ?
ਸੋਚੀ ਜਾਵੇ, ਨਾਲੇ ਉਹ ਨਾਲੇ ਤੂੰ, ਜਿਹੜਾ ਕੁਛ ਸੋਚਣਾ ਨਾ ਸੋਚੀ ਜਾਓ, ਐਵੇਂ ਮੇਰਾ ਟਾਈਮ ਨਾ ਖਰਾਬ ਕਰ।
ਪਤਾ ਨੀ ਸੰਭਲੀ ਜਾਂਦੀ।